ਹੱਸਦੇ ਰਹੋ, ਹਸਾਉਂਦੇ ਰਹੋ, ਮੇਰੀ ਆਵਾਜ਼ 'ਚ ਆਵਾਜ਼ ਆਪਣੀ ਮਿਲਾਉਂਦੇ ਰਹੋ। ਵਕਤ ਦੇ ਹੱਥ ਵਿੱਚ ਕੰਡੇ ਵੀ ਨੇ ਤੇ ਫੁੱਲ ਵੀ, ਕੰਡਿਆਂ ਤੋਂ ਨਾ ਘਬਰਾਉਂਦੇ ਹੋਏ ਫੁੱਲਾਂ ਦੀ ਤਰ੍ਹਾਂ ਮੁਸਕਰਾਉਂਦੇ ਰਹੋ। ਇਹੀ ਚਾਹਤ ਹੈ ਸਾਡੀ ਕਿ ਤੁਸੀਂ ਜਿੱਥੇ ਵੀ ਰਹੋ, ਸਾਂਝ ਮੁਹੱਬਤਾਂ ਦੀ ਪਾਉਂਦੇ ਰਹੋ। ਮੁਹੱਬਤਾਂ ਦੀ ਸਾਂਝ ਪਾਉਂਦਾ ਪ੍ਰੋਗਰਾਮ ਰੂਬਰੂ, ਮੈਂ ਹਾਂ Sukhbir Kaur. ਰੂਬਰੂ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕਰਕੇ ਇੱਕ ਮੁਕਾਮ ਹਾਸਲ ਕੀਤਾ ਹੁੰਦਾ ਹੈ, ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ। ਤੇ ਜੇਕਰ ਅਸੀਂ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਚਿਹਰਿਆਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ ਤੇ ਸਾਨੂੰ ਚਿਹਰਿਆਂ ਤੇ ਉਦਾਸੀ ਨਜ਼ਰ ਆਉਂਦੀ ਹੈ। ਇਹੋ ਜਿਹੇ ਮਾਹੌਲ ਦੇ ਵਿੱਚ ਹੱਸਣਾ ਹਸਾਉਣਾ ਇਬਾਦਤ ਦਾ ਕੰਮ ਹੈ। ਤੇ ਅੱਜ ਮੈਂ ਜਿਸ ਮਾਣਮੱਤੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੀ ਹਾਂ, ਉਹਨਾਂ ਨੇ ਹਾਸੇ ਬਿਖੇਰੇ ਨੇ, ਹਾਸੇ ਵੰਡੇ ਨੇ, ਘਰ ਘਰ ਤੱਕ ਉਹਨਾਂ ਦੇ ਹਾਸਿਆਂ ਦੀ ਗੂੰਜ ਹੈ। ਤੇ ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਜੀ ਸੁਰਿੰਦਰ ਫਰਿਸ਼ਤਾ ਜੀ ਨੂੰ, ਜਿਨ੍ਹਾਂ ਨੂੰ ਕਿ ਤੁਸੀਂ ਘੁੱਲੇਸ਼ਾਹ ਜੀ ਦੇ ਨਾਂ ਨਾਲ ਜਾਣਦੇ ਹੋ। ਤੁਹਾਡਾ ਬਹੁਤ ਬਹੁਤ ਸਵਾਗਤ ਹੈ Doordarshan ਜਲੰਧਰ, ਤੁਹਾਡੇ ਆਪਣੇ ਘਰ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਰੂਬਰੂ ਪ੍ਰੋਗਰਾਮ 'ਚ ਲੋਕਾਂ ਦੇ ਰੂਬਰੂ ਮੈਨੂੰ ਕਰਵਾਇਆ ਤੇ ਬੜਾ ਅੱਛਾ ਲੱਗਦਾ ਜਦੋਂ Doordarshan ਤੋਂ ਕੋਈ ਪ੍ਰੋਗਰਾਮ ਲਈ ਸੱਦਿਆ ਜਾਂਦਾ ਕਿਉਂਕਿ ਮੈਂ ਅੱਜ ਜੋ ਕੁਝ ਵੀ ਹਾਂ ਇਸ ਜਲੰਧਰ Doordarshan ਦੀ ਬਦੌਲਤ ਹਾਂ ਤੇ ਜਦੋਂ ਇੱਥੇ ਕੋਈ ਪ੍ਰੋਗਰਾਮ ਖਾਸ ਹੁੰਦਾ ਤੇ ਮੈਨੂੰ ਬੁਲਾਇਆ ਜਾਂਦਾ ਤੇ ਉਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ।
ਜੀ। ਜੀ, ਜੀ। ਜੀ। ਔਰ
ਲੋਕ Doordarshan ਕਰਕੇ ਮੈਨੂੰ ਪਿਆਰ ਕਰਦੇ।
ਜੀ, ਤੁਸੀਂ ਆਪਣੇ ਸਫ਼ਰ ਦਾ ਜਿਹੜਾ ਆਗਾਜ਼ ਹੈ ਉਹ Doordarshan ਤੋਂ ਕੀਤਾ ਔਰ Doordarshan ਦੇ ਲਈ ਅੱਜ ਮਾਣ ਵਾਲੀ ਗੱਲ ਹੈ ਕਿ ਤੁਸੀਂ ਬਤੌਰ ਮਹਿਮਾਨ ਸਾਡੇ ਪ੍ਰੋਗਰਾਮ ਦੇ ਵਿੱਚ ਹੋ। ਔਰ ਆਗਾਜ਼ ਅਸੀਂ ਅੱਜ ਆਪਣੇ ਪ੍ਰੋਗਰਾਮ ਦਾ ਇੱਥੋਂ ਕਰਾਂਗੇ ਕਿ ਸੁਰਿੰਦਰ ਫਰਿਸ਼ਤਾ ਔਰ ਘੁੱਲੇਸ਼ਾਹ, ਇਹ ਕੀ ਰਿਸ਼ਤਾ ਹੈ ਕਿ ਘੁੱਲੇਸ਼ਾਹ ਦੇ ਨਾਂ ਨਾਲ ਜਿਹੜਾ ਹੈ ਜਾਣਿਆ ਜਾਂਦਾ, ਕਿਉਂਕਿ ਸੁਰਿੰਦਰ ਫਰਿਸ਼ਤਾ ਜਿਹੜਾ ਬਹੁਤ ਘੱਟ ਦਰਸ਼ਕਾਂ ਨੂੰ ਪਤਾ ਹੋਊਗਾ, ਬਟ ਘੁੱਲੇਸ਼ਾਹ ਜਿਹੜਾ ਕਿਰਦਾਰ ਹੈ ਤੁਹਾਡਾ, ਉਸ ਨਾਮ ਨਾਲ ਤੁਹਾਨੂੰ ਜਾਣਿਆ ਜਾਂਦਾ ਹੈ।
ਇਹ ਅਸਲੀ ਨਾਮ ਮੇਰਾ ਹੈਗਾ ਸੁਰਿੰਦਰ
ਜੀ,
ਤੇ ਫਰਿਸ਼ਤਾ ਮੇਰਾ ਹੈਗਾ ਤਖੱਲਸ ਤੇ ਕਰੈਕਟਰ ਮਸ਼ਹੂਰ ਹੋਇਆ ਘੁੱਲੇਸ਼ਾਹ।
ਜੀ, ਜੀ।
ਔਰ ਸੁਰਿੰਦਰ ਤੇ ਕਈ ਨੇ, ਸੁਰਿੰਦਰ ਫ਼ਰਿਸ਼ਤਾ ਇੱਕੋ ਹੀ ਹੈ, ਘੁੱਲੇਸ਼ਾਹ ਇੱਕੋ ਹੀ ਹੈ।
ਜੀ। ਜੀ। ਜੀ।
ਇਹਦੀ ਕਈ ਵਾਰੀ ਇਸ ਤਰ੍ਹਾਂ ਹੁੰਦਾ, ਕਲਾਕਾਰ ਕੋਈ ਹੁੰਦਾ ਜਾਂ ਸ਼ਾਇਰ ਹੁੰਦਾ, ਉਹ ਤਖੱਲਸ ਬਹੁਤ ਜ਼ਰੂਰੀ ਹੁੰਦਾ।
ਜੀ। ਜੀ।
ਹੁਣ ਕਈ ਵਾਰੀ ਮੈਨੂੰ ਆਵਾਜ਼ ਪੈਂਦੀ ਸੀ ਘਰੋਂ, ਆਵਾਜ਼ ਪੈਣੀ, ਸੁਰਿੰਦਰ
ਜੀ।
ਸਾਰਾ ਮੁਹੱਲਾ ਇਕੱਠਾ ਹੋ ਜਾਂਦਾ, ਪੰਜ ਸੱਤ ਸੁਰਿੰਦਰ ਹੈਗੇ ਸੀ।
ਜੀ।
ਫਿਰ ਮੈਂ ਕਿਹਾ ਤਖੱਲਸ ਰੱਖਣਾ ਜ਼ਰੂਰੀ ਹੈ।
ਜੀ।
ਫਿਰ ਮੈਂ ਫਰਿਸ਼ਤਾ ਤਖੱਲਸ ਰੱਖਿਆ।
ਜੀ।
ਉਸ ਤੋਂ ਬਾਅਦ ਫਿਰ ਕਰੈਕਟਰ ਜਿਹੜਾ ਮਸ਼ਹੂਰ ਹੋਇਆ ਘੁੱਲੇਸ਼ਾਹ, ਹੁਣ ਜ਼ਿਆਦਾ ਲੋਕ ਘੁੱਲੇਸ਼ਾਹ ਦੇ ਨਾਂ ਨਾਲ ਜਾਣਦੇ।
ਜੀ। ਔਰ ਘੁੱਲੇਸ਼ਾਹ ਦੀ ਜੇਕਰ ਅਸੀਂ ਗੱਲ ਕਰੀਏ ਤੇ ਜਿਹੜੀ ਕਾਮੇਡੀ ਹੈ, ਉਸ ਦਾ ਸ਼ੌਕ ਬਚਪਨ ਤੋਂ ਸੀ ਜਾਂ ਤੁਸੀਂ ਇਸ ਨੂੰ ਬਤੌਰ ਕਿੱਤਾ ਅਪਣਾਇਆ?
ਵੈਸੇ ਤੇ ਹਰ ਸ਼ੌਕ ਬਚਪਨ ਤੋਂ ਹੀ ਹੁੰਦਾ।
ਜੀ।
ਤੇ ਇਹ ਵੀ ਮੈਨੂੰ ਬਚਪਨ ਤੋਂ ਸ਼ੌਕ ਸੀ। ਇੱਕ ਕੁਦਰਤੀ ਜਿਹੜੀ ਕਲਾ ਕੁਦਰਤ ਦੀ ਦੇਣ ਹੈ, ਹਰੇਕ 'ਚ ਨਹੀਂ ਹੁੰਦੀ।
ਜੀ ਬਿਲਕੁਲ,
ਜਿਹਦੇ 'ਚ ਹੋਵੇ ਅੱਗੋਂ ਅਗਰ ਉਹ ਫੀਲਡ ਚੁਣ ਲੈਂਦਾ ਤੇ ਕਾਮਯਾਬ ਹੋ ਜਾਂਦਾ, ਜਾਂ ਕੋਈ ਹੋਰ ਕੰਮ ਕਰ ਰਿਹਾ ਤੇ ਕਿਸੇ ਵੇਲੇ ਰਹਿ ਜਾਂਦਾ।
ਜੀ।
ਤੇ ਮੈਂ ਬਚਪਨ 'ਚ ਘਰਾਂ 'ਚ ਹੀ ਵੈਸੇ ਜਿਵੇਂ ਘਰ 'ਚ ਕੋਈ ਮਹਿਮਾਨ ਆ ਜਾਣੇ ਜਾਂ ਵੈਸੇ ਕੋਈ ਗੱਲ ਹੋਣੀ, ਮਾਹੌਲ ਉਹੋ ਜਿਹਾ ਬਣ ਜਾਣਾ।
ਜੀ। ਜੀ।
ਮੇਰੇ ਮਾਮਾ ਜੀ ਚਮਨ ਲਾਲ ਸ਼ੁਗਲ ਬੜੇ ਅੱਛੇ ਸ਼ਾਇਰ ਸਨ, ਰਾਈਟਰ ਸਨ, ਫਿਲਮਾਂ ਵੀ ਉਹਨਾਂ ਬਣਾਈਆਂ ਤੇ ਹਾਸ ਰਸ ਜ਼ਿਆਦਾ ਲਿਖਦੇ ਸੀ।
ਜੀ। ਜੀ। ਜੀ।
ਤੇ ਉਹਨਾਂ ਦੇ ਘਰ ਕਲਾਕਾਰ ਆਉਂਦੇ ਸੀ ਤੇ ਮੈਂ ਵੀ ਉੱਥੇ ਚਲੇ ਜਾਣਾ, ਮੈਨੂੰ ਸ਼ੌਕ ਸੀ।
ਜੀ। ਜੀ।
ਤੇ ਫਿਰ ਉਹ ਪਹਿਲੇ ਸ਼ੌਕ ਸੀ, ਫਿਰ ਪ੍ਰੋਫੈਸ਼ਨ ਹੋ ਗਿਆ।
ਜੀ।
ਸਾਡੇ ਕਿਸੇ ਰਿਸ਼ਤੇਦਾਰ ਦਾ ਸਾਡੇ ਇਲਾਕੇ 'ਚ ਹੀ ਨਾ ਵਿਆਹ ਸੀ ਕੋਈ, ਹੁੰਦਾ ਲੇਡੀ ਸੰਗੀਤ, ਅੱਜ ਕੱਲ੍ਹ ਅਲੋਪ ਹੋ ਰਿਹਾ।
ਜੀ। ਜੀ। ਜੀ।
ਤੇ ਉਹਦੇ 'ਚ ਨਾ ਢੋਲਕ ਲੈ ਕੇ ਔਰਤਾਂ ਜਨਾਨੀਆਂ ਬੈਠੀਆਂ ਹੁੰਦੀਆਂ, ਕਿਉਂਕਿ ਸਾਂਗ ਹੁੰਦੇ, ਸਾਂਗ ਕਹਿੰਦੇ ਅੱਜ ਕੱਲ੍ਹ ਲੋਕਾਂ ਨੂੰ ਨਹੀਂ ਪਤਾ ਵੀ ਇੱਕ ਦੂਜੇ ਦੀ ਨਕਲ ਕਰਦੇ ਆ।
ਜੀ। ਜੀ।
ਤੇ ਮੈਂ ਵੀ ਉੱਥੋਂ ਦੀ ਜਿਹੜੀ ਆਡੀਅੰਸ ਸੀ ਜਨਾਨੀ, ਉਹਨਾਂ ਦੀ ਨਕਲ ਕਰਕੇ ਯਾਨੀ ਮੌਕੇ ਦੀਆਂ ਗੱਲਾਂ ਕੀਤੀਆਂ ਤੇ ਉਹ ਬੜਾ ਲਾਫਟਰ ਆਇਆ, ਸਾਰੇ ਖੁਸ਼ ਹੋਏ, ਮੈਨੂੰ ਵੀ ਖੁਸ਼ੀ ਹੋਈ ਵੀ ਵਾਕਈ ਮੇਰੀ ਗੱਲ ਤੋਂ ਲੋਕ ਹੱਸ ਰਹੇ ਨੇ।
ਜੀ। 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 ਜੀ।
ਫਿਰ ਮੁਹੱਲੇ ਜਦੋਂ ਕੋਈ ਵਿਆਹ ਹੋਣਾ ਨਾ ਤੇ ਨਾਲ ਆ ਜਾਣਾ, ਮੈਨੂੰ ਸੁਨੇਹਾ ਆ ਜਾਣਾ, ਕਾਕਾ ਇੱਥੇ ਵੀ ਰੌਣਕ ਲਾਣੀ ਹੈ।
ਜੀ। ਰੌਣਕ ਲਾ, ਕਿੱਦਾਂ ਦੀ ਰੌਣਕ ਲਾਉਂਦੇ ਹੁੰਦੇ ਸੀ?
ਹਾਂ, ਪਰ ਉਸ ਵੇਲੇ ਫਿਰ ਉਸ ਗੱਲ ਦੀ ਖੁਸ਼ੀ ਹੁੰਦੀ ਸੀ ਵੀ ਜੀ ਵੀ ਲੋਕ ਪਿਆਰ ਕਰਦੇ ਨੇ। ਫਿਰ ਸਾਡੇ ਨਾਲ ਰਾਮਲੀਲਾ ਹੁੰਦੀ ਸੀ, ਉੱਥੇ ਨਾ ਰਾਮਲੀਲਾ ਦਾ ਸੀਨ ਤਿਆਰ ਹੁੰਦਾ ਸੀ ਪਿੱਛੇ ਪਰਦੇ ਦੇ ਪਿੱਛੇ, ਪਰਦੇ ਦੇ ਅੱਗੇ ਜਗ੍ਹਾ ਉਸ ਵੇਲੇ ਸਟੇਜ ਖਾਲੀ ਹੁੰਦੀ ਸੀ।
ਜੀ। ਜੀ।
ਫਿਰ ਜਦੋਂ ਸੀਨ ਪਿੱਛੇ ਤਿਆਰ ਹੋਣਾ ਤੇ ਮੈਂ ਕਾਮੇਡੀ ਆਈਟਮ ਬਣਾ ਕੇ ਲਾਇਆ, ਯਾਰਾਂ ਦੋਸਤਾਂ ਨੇ ਮੈਨੂੰ ਉੱਥੇ ਚੜ੍ਹਾ ਦਿੱਤਾ।
ਜੀ। ਜੀ।
ਫਿਰ ਉੱਥੇ ਵੀ ਬੜਾ ਅੱਛਾ ਰਿਸਪੌਂਸ ਮਿਲਦਾ ਰਿਹਾ। ਉਹ ਮੇਰੀ ਨਰਸਰੀ ਸੀ।
ਜੀ।
ਉਸ ਤੋਂ ਬਾਅਦ ਫਿਰ ਮੈਂ ਸਟੇਜ ਸ਼ੋਅ ਕਰਨੇ ਸ਼ੁਰੂ ਕਰਤੇ।
ਜੀ।
ਫਿਰ Doordarshan ਤੇ ਆਡੀਸ਼ਨ ਪਾਸ ਕੀਤਾ, ਡਰਾਮਾ ਆਡੀਸ਼ਨ।
ਜੀ।
ਤੇ ਫਿਰ ਮੇਰਾ ਪਹਿਲਾ ਨਾਟਕ ਆਇਆ ਸੀ ਦੁਲਹਨ।
ਜੀ।
ਡੀਕੇ ਗੰਜੂ ਸਾਹਿਬ ਨੇ ਉਹ ਬਣਾਇਆ ਸੀ ਤੇ ਮੈਂ ਹੁਣ ਕਮੇਡੀਅਨ ਤੇ ਲੇਕਿਨ ਜਿਹੜਾ ਨਾਟਕ ਸੀ ਉਹ ਥੋੜਾ ਸੰਜੀਦਾ ਰੋਲ ਸੀ।
ਜੀ, ਜੀ।
ਤੇ ਲੋਕੀ ਇਹ ਕਹਿੰਦੇ ਵੀ ਸ਼ਾਇਦ ਹੁਣੇ ਹਾਸਾ ਆਏਗਾ, ਹੁਣੇ ਹਾਸਾ, ਲੇਕਿਨ ਉਹ ਚ ਮੇਨ ਕਿਰਦਾਰ ਸੀ ਮੇਰਾ।
ਜੀ।
ਤੇ ਉਹ ਵੀ ਲੋਕਾਂ ਨੇ ਪਸੰਦ ਕੀਤਾ, ਪਰ ਉਦੋਂ ਮੇਰੀ ਪਹਿਚਾਣ ਨਹੀਂ ਸੀ ਨਾ।
ਜੀ।
ਫਿਰ ਉਸ ਤੋਂ ਬਾਅਦ ਕਾਫੀ ਪਲੇ ਆਏ। ਇੱਕ ਬਾਵਾ ਸਾਹਿਬ ਨੇ ਕੀਤਾ ਸੀ ਰਸਤਾ ਬੰਦ ਹੈ।
ਜੀ।
ਉਹ ਪੂਰਾ ਹੀ ਕਾਮੇਡੀ ਸੀ।
ਜੀ।
ਉਹ ਮੇਰੇ ਤੇ ਸਾਰਾ ਸੀ ਤੇ ਉਹ ਚ ਕਰੈਕਟਰ ਕੋਈ ਮੈਂ ਕੀਤਾ ਕਾਮੇਡੀ।
ਜੀ।
ਰਸਤਾ ਬੰਦ ਹੈ ਤੋਂ ਬਾਅਦ ਮੇਰਾ Doordarshan ਤੇ ਰਸਤਾ ਖੁੱਲ ਗਿਆ।
ਜੀ, Doordarshan
ਨਾਟਕ ਮਿਲਣੇ ਸ਼ੁਰੂ ਹੋ ਗਏ, ਪ੍ਰੋਗਰਾਮ ਮਿਲਣੇ ਸ਼ੁਰੂ ਹੋ ਗਏ, ਝਿਲਮਿਲ ਤਾਰੇ, ਫਿਰ ਬੱਚੋਂ ਕੇ ਲਈ, ਹੋਰ ਕਈ ਨਾਟਕ।
ਜੀ। ਜੀ, ਜੀ।
ਯਾਨੀ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ।
ਜੀ।
ਫਿਰ ਇੱਕ ਸਾਡਾ ਸ਼ੋਅ ਸੀ ਲੁਧਿਆਣੇ।
ਜੀ।
ਉੱਥੇ ਕੀਮਤੀ ਲਾਲ ਜੀ, ਓਮ ਗੌਰੀਦੱਤ ਜੀ, ਮਿਸ਼ਰਾ ਸਾਹਿਬ ਉੱਥੇ ਗਏ ਤੇ ਮੇਰੀ ਨਾ ਇੱਕ ਆਈਟਮ ਹੋਈ ਘੁੱਲੇਸ਼ਾਹ।
ਜੀ। ਜੀ। ਜੀ।
ਸਟੇਜ ਤੇ ਜਦੋਂ ਮੈਂ ਪਰਫਾਰਮੈਂਸ ਕੀਤੀ ਤੇ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤੀ ਤੇ ਇਹਨਾਂ ਨੂੰ ਪਸੰਦ ਆ ਗਈ।
ਜੀ। ਜੀ।
ਫਿਰ ਓਮ ਗੌਰੀਦੱਤ ਸਾਹਿਬ ਨੇ ਮੈਨੂੰ Doordarshan ਤੇ ਬੁਲਾਇਆ।
ਜੀ।
ਕਹਿੰਦੇ ਘੁੱਲੇਸ਼ਾਹ ਇੱਥੇ ਸ਼ੁਰੂ ਕਰਨਾ ਚਾਹੁੰਦੇ ਆ, ਸਕ੍ਰਿਪਟ ਲਿਖ ਲੋਗੇ?
ਜੀ।
ਮੈਂ ਲਿਖ ਦਾਂਗੇ।
ਜੀ।
13 ਕਿਸ਼ਤਾਂ ਦਾ ਪਾਸ ਹੋਇਆ, ਲੋਕਾਂ ਨੇ ਇੰਨਾ ਪਸੰਦ ਕੀਤਾ, 4 ਸਾਲ ਚੱਲਿਆ।
ਜੀ। ਸੋ
ਸੁਰਿੰਦਰ ਫਰਿਸ਼ਤਾ ਤੋਂ ਨਾਂ ਹੀ ਘੁੱਲੇਸ਼ਾਹ ਪੈ ਗਿਆ।
ਜੀ। ਔਰ
ਹੁਣ ਜਿੱਧਰ ਵੀ ਜਾਓ ਘੁੱਲੇਸ਼ਾਹ ਘੁੱਲੇਸ਼ਾਹ। ਕਹਿਣ ਦਾ ਮਤਲਬ ਵੀ ਕਰੈਕਟਰ ਦੇ ਨਾਲ ਜਿਹੜਾ ਮਸ਼ਹੂਰ ਹੁੰਦਾ ਨਾ ਕੋਈ ਵੀ ਆਰਟਿਸਟ, ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ, ਉਹਦੇ ਵਿੱਚ ਹੀ ਲੋਕਾਂ ਦਾ ਪਿਆਰ ਮਿਲਦਾ, ਉਸ ਗੱਲ ਦੀ ਖੁਸ਼ੀ ਹੁੰਦੀ ਹੈ।
ਜੀ। ਜਦੋਂ ਤੁਸੀਂ ਕਿਸੇ ਕਿਰਦਾਰ ਦੇ ਵਿੱਚ ਆਪਣੇ ਆਪ ਨੂੰ ਢਾਲਦੇ ਹੋ ਔਰ ਤੁਹਾਨੂੰ ਉਹ ਪਹਿਚਾਣ ਮਿਲ ਜਾਂਦੀ ਹੈ, ਇੱਕ ਕਲਾਕਾਰ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੁੰਦੀ ਹੈ। ਔਰ Doordarshan ਦੀ ਤੁਸੀਂ ਗੱਲ ਕੀਤੀ ਹੈ, Doordarshan ਦੇ ਨਾਲ ਜੁੜੀ ਕੋਈ ਯਾਦ?
ਯਾਦਾਂ ਤੇ ਬਹੁਤ ਨੇ
ਜੀ। ਕੋਈ ਦਿਲ ਦੇ ਕਰੀਬ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ
ਪਤਾ ਕੀ ਇੱਕ ਯਾਦ ਹੋਵੇ ਦੱਸੇ ਨਾ, ਉਹ ਯਾਦ ਰਹਿ ਜਾਂਦੀ ਹੈ।
ਜੀ।
ਪਰ ਹੁਣ ਕਈ ਐਸੀਆਂ, ਕਿਉਂਕਿ Doordarshan ਤੇ ਆਉਣਾ ਹੀ ਬੜਾ ਔਖਾ ਸੀ ਉਦੋਂ।
ਜੀ।
ਇੱਕ ਨਾ Doordarshan ਤੇ ਆਉਣਾ, ਇੱਕ Doordarshan ਤੇ ਆਉਣਾ,
ਜੀ। ਜੀ।
ਯਾਨੀ ਜਿੰਨੀ ਦੇਰ ਤੁਹਾਡਾ ਕੋਈ ਸੰਪਰਕ ਨਹੀਂ ਨਾ ਉਹਨਾਂ ਨਾਲ, ਕਿਸੇ ਨਾਲ, ਉੱਥੇ ਆ ਨਹੀਂ ਸਕਦੇ ਅੰਦਰ, ਪਾਸ ਬੰਦੇ ਸੀ।
ਜੀ।
ਤੇ ਉਸ ਤੋਂ ਬਾਅਦ ਫਿਰ ਆਡੀਸ਼ਨ ਹੋਣੀ।
ਜੀ।
ਫਿਰ ਕਹਿਣ ਦਾ ਮਤਲਬ ਵੀ ਕਲਾਕਾਰ ਚ ਕੌਨਫੀਡੈਂਸ ਦੇਖਦੇ ਸੀ।
ਜੀ।
ਇਹ ਬੇਸ ਹੈ ਕਲਾਕਾਰਾਂ ਦਾ।
ਜੀ।
ਇੱਥੋਂ ਹੀ ਸਾਰੇ ਬਹੁਤ ਸਾਰੇ ਕਲਾਕਾਰ ਬਾਲੀਵੁੱਡ ਚ ਗਏ, ਪਾਲੀਵੁੱਡ ਚ ਗਏ, ਉਹਨਾਂ ਦਾ ਨਾਮ ਬਣਿਆ।
ਬਿਲਕੁਲ। ਬਿਲਕੁਲ।
ਤੇ ਕਹਿਣ ਦਾ ਮਤਲਬ ਇਹ ਹੈ ਵੀ Doordarshan ਤੇ ਜਦੋਂ ਅਸੀਂ ਆਉਂਦੇ ਸੀ ਰਾਤੀ ਪ੍ਰੋਗਰਾਮ ਆਉਣਾ, ਦੂਜੇ ਦਿਨ ਜਦੋਂ ਜਿੱਥੇ ਵੀ ਜਾਣਾ, ਉਹ ਬੰਦਾ, ਉਹ ਆਰਟਿਸਟ, ਉਹ ਆਰਟਿਸਟ।
ਜੀ। ਜੀ।
ਯਾਨੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ, ਰਾਤੀ ਪ੍ਰੋਗਰਾਮ ਲੋਕਾਂ ਦੇਖਣਾ, ਦੂਜੇ ਦਿਨ ਸਵੇਰੇ ਦਿਨ ਚੜ੍ਹਦੇ ਸਟਾਰ ਬਣ ਜਾਂਦੇ ਸੀ। ਬਹੁਤ ਸਾਰੇ ਐਸੇ ਕਲਾਕਾਰ ਇਹ Doordarshan ਦੀ ਬਦੌਲਤ।
ਜੀ ਜੀ, ਬਿਲਕੁਲ। ਜੀ।
ਅੱਛਾ, ਇਦਾਂ ਕਰਨਾ, ਤੁਸੀਂ ਨਾ ਪਰਸੋਂ ਆ ਜਾਣਾ। ਠੀਕ ਹੈ, ਭੁੱਲਣਾ ਨਹੀਂਗਾ। ਠੀਕ ਹੈ ਜੀ। ਠੀਕ ਹੈ ਨਾ?
ਭਾਜੀ।
ਹਾਂਜੀ ਹਾਂਜੀ।
ਸੁਣਿਆ ਤੁਸੀਂ ਸ਼ਰਾਬ ਛਡਾਉਂਦੇ ਹੋ?
ਹਾਂ ਹਾਂ, ਬੈਠ ਕੇ ਗੱਲ, ਬੈਠ ਕਰ। ਹਾਂਜੀ, ਦੱਸੋ ਹੁਣ ਕੀ ਗੱਲ?
ਭਾਜੀ, ਮੈਂ ਸੁਣਿਆ ਤੁਸੀਂ ਸ਼ਰਾਬ ਛਡਾ ਦਿੰਦੇ ਹੋ।
ਉਹ ਮਹਾਰਾਜ, ਅਸੀਂ ਪੋਸਤ ਛਡਾ ਦਿੰਦੇ ਆ, ਫੀਮ ਛਡਾ ਦਿੰਦੇ ਆ, ਗਾਂਜਾ ਛਡਾ ਦਿੰਦੇ ਆ, ਤੁਸੀਂ ਕਿਹੜੀ ਚੀਜ਼ ਛਡਾਣੀ ਆ?
ਮੈਂ ਸ਼ਰਾਬ ਛਡਾਉਣੀ ਜੀ।
ਸ਼ਰਾਬ ਤੇ ਸ਼ਰਾਬ ਛਡਾ ਦਿਆਂਗੇ, ਇਹੋ ਜਿਹੀ ਕਿਹੜੀ ਗੱਲ ਆ?
ਕਿੰਨੇ ਪੈਸੇ ਲਓਗੇ?
ਪੈਸੇ ਲਵਾਂਗੇ 1000 ਰੁਪਇਆ। ਆਹ ਸਾਡੀ ਫੀਸ ਲਿਖਿਆ, ਘਬਰਾਉਣ ਦੀ ਲੋੜ ਨਹੀਂ, ਵੱਧ ਨਹੀਂ ਪੈਸੇ ਲੈਂਦੇ ਸੀ।
ਤੇ 5000 ਮੰਗਦੇ ਜੀ।
ਉਹ ਮਹਾਰਾਜ, ਅਸੀਂ ਪੰਜ ਨਹੀਂ ਲੈਂਦੇ, ਸਿਰਫ 1000 ਰੁਪਇਆ। ਅੱਛਾ, ਸ਼ਰਾਬ ਤੁਸੀਂ ਛਡਾਣੀ ਹੈ?
ਨਹੀਂ ਜੀ, ਮੇਰੇ ਭਰਾ ਦੀ ਸ਼ਰਾਬ ਛਡਾਣੀ।
ਅੱਛਾ, ਭਰਾ ਦੀ ਸ਼ਰਾਬ। ਉਹ ਕਿੰਨੀ ਕੁ ਪੀ ਲੈਂਦੇ ਆ?
ਉਹ ਤੇ ਬਿਲਕੁਲ ਪੀਂਦਾ ਨਹੀਂ, ਤੁਸੀਂ ਨਾਲ ਚੱਲੋ ਜੀ ਮੇਰੇ। 1000 ਰੁਪਏ ਦੀ ਗੱਲ ਪੱਕੀ ਹੋ ਗਈ ਨਾ?
ਆ ਪੱਕੀ ਹੋ ਗਈ, ਪਰ ਮੈਂ ਕਿੱਥੇ ਜਾਣਾ ਬਈ?
ਮੇਰੇ ਨਾਲ ਚੱਲੋ। ਉਹ ਰਾਤ ਦੀ ਨਾ ਪੁਲਿਸ ਵਾਲੇ ਸਾਡੀ ਸ਼ਰਾਬ ਫੜ ਕੇ ਲੈ ਗਏ ਨੇ, ਉਹ ਛਡਾਣੀ।
ਕਿਸ ਤਰ੍ਹਾਂ ਆਉਣਦੀਆਂ ਨੇ ਕਾਮੇਡੀ ਦੀਆਂ ਗੱਲਾਂ, ਕਿਸ ਤਰ੍ਹਾਂ ਛੋਟੇ ਛੋਟੇ ਪੰਚ ਜਿਹੜੇ ਨੇ ਉਹ ਬਣਾ ਲੈਂਦੇ ਹੋ?
ਵੇਖੋ ਜੀ, ਕਾਮੇਡੀ ਇੱਕ ਐਸੀ ਚੀਜ਼ ਹੈ, ਹਰ ਜਗ੍ਹਾ ਤੋਂ ਪੈਦਾ ਹੁੰਦੀ ਹੈ ਔਰ ਲੱਭਣ ਵਾਲਾ ਬੰਦਾ ਹੋਣਾ ਚਾਹੀਦਾ।
ਜੀ। ਜੀ।
ਹੁਣ ਜਗ੍ਹਾ ਜਗ੍ਹਾ ਜਿੱਥੇ ਜਾਈਦਾ, ਹੁਣ ਕਈ ਵਾਰੀ ਰਸਤੇ 'ਚ ਕਾਰ 'ਚ ਬੈਠੇ ਹੀ ਲੋਕੀ ਪਛਾਣ ਜਾਂਦੇ ਨੇ, ਉਹ ਕਾਰ ਗੱਡੀ ਖਿਲਾਰੋ, ਫੋਟੋ ਖਿਚਾਣੀ ਹੈ।
ਜੀ। ਜੀ।
ਤੇ ਫਿਰ ਕਈ ਇਹੋ ਜਿਹੇ ਜ਼ਿਆਦਾ ਫੈਨ ਹੁੰਦੇ ਨੇ, ਕਹਿੰਦੇ ਘੁੱਲੇਸ਼ਾਹ ਬਣ ਕੇ ਵਿਖਾਓ।
ਜੀ। ਜੀ।
ਤੇ ਹੁਣ ਉਹ ਵੀ ਉੱਚੀ ਕਾਮੇਡੀ ਆ ਜਾਂਦੀ ਹੈ, ਤੇ ਹੁਣ ਸਾਰਿਆਂ ਸਾਹਮਣੇ ਉਹ ਅੱਛਾ ਨਹੀਂ ਲੱਗਦਾ।
ਜੀ। ਜੀ।
ਕਹਿੰਦੇ ਘੁੱਲੇਸ਼ਾਹ ਬਣ ਕੇ ਆਓ। ਮੈਂ ਕਿਹਾ ਮੈਂ ਕਿਉਂ ਬਣਾ?
ਜੀ।
ਕਾਮੇਡੀ ਦੀ ਕਾਮੇਡੀ ਔਰ ਉਹਦੀ ਗੱਲ ਵੀ ਪੂਰੀ ਹੋ ਗਈ।
ਜੀ। ਜੀ।
ਯਾਨੀ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਡੀ ਬਾਅਦ ਚ ਆਈਟਮ ਬਣ ਜਾਂਦੀ ਹੈ।
ਜੀ, ਬਿਲਕੁਲ।
ਇੱਕ ਸਾਡਾ ਟੂਰ ਸੀ, ਸਾਡੇ ਮੇਰੇ ਦੋਸਤ ਪ੍ਰੇਮ ਮਹਿੰਦਰੂ, ਤੇ ਉਹਨਾਂ ਦੇ ਨਾਲ ਨਾ ਯੂਰਪ ਦਾ ਟੂਰ ਸੀ।
ਜੀ। ਜੀ।
ਅਸੀਂ ਨਾ ਜਿਵੇਂ ਕਹਿੰਦੇ ਨਾ, ਨਾਸ਼ਤਾ ਸਪੇਨ ਕੀਤਾ, ਲੰਚ ਜਰਮਨ ਕੀਤਾ ਤੇ ਡਿਨਰ ਇਟਲੀ ਕੀਤਾ।
ਜੀ। ਜੀ। ਜੀ।
ਇਸ ਤਰ੍ਹਾਂ ਚੱਲਦੇ ਪਏ ਸਾਡੇ ਪ੍ਰੋਗਰਾਮ।
ਜੀ।
ਤੇ ਉੱਥੋਂ ਪ੍ਰੋਗਰਾਮ ਕਰਕੇ ਅਸੀਂ ਗ੍ਰੀਸ ਪਹੁੰਚੇ।
ਜੀ।
ਗ੍ਰੀਸ ਪਹੁੰਚੇ ਤੇ ਥੋੜਾ ਲੇਟ ਹੋ ਗਏ, ਸਟੇਜ ਤੇ ਜਾਂਦੇ ਚੜ੍ਹਨਾ ਪਿਆ, ਕੋਈ ਤਿਆਰੀ ਨਹੀਂ ਕੀਤੀ, ਜਿਵੇਂ ਇੱਥੇ ਹੁਣ ਮੇਕਅਪ ਅਸੀਂ ਕਰਦੇ ਆ, ਤਿਆਰੀ ਹੁੰਦੀ ਹੈ।
ਜੀ। ਜੀ।
ਤੇ ਉਹ ਨਾ ਸਿੱਧਾ ਹੀ ਮੈਨੂੰ ਸਟੇਜ ਤੇ ਅਨਾਉਂਸ ਕਰਤਾ।
ਜੀ।
ਹੁਣ ਉਹ ਮੈਂ ਵਾਲ ਥੋੜੇ ਨਾ ਅੜਕਣਾਂ ਜਿਹੀਆਂ ਪੈ ਜਾਂਦੇ ਆ, ਤੇ ਮੈਂ ਕੰਘੀ ਕਰਨ ਲੱਗ ਪਿਆ, ਅੜਕਣਾਂ ਜਿਹੀਆਂ ਪਈਆਂ।
ਜੀ।
ਮੈਂ ਸਟੇਜ ਤੇ ਵੀ ਲਾਈਵ ਚੱਲ ਰਿਹਾ, ਸਟੇਜ ਦੇ ਉੱਤੇ ਮੈਂ ਕਰ ਰਿਹਾ, ਤੇ ਵਿੱਚੋਂ ਇੱਕ ਆਡੀਅੰਸ ਚੋਂ ਬੰਦਾ ਬੋਲਿਆ, ਮੈਂ ਘੁੱਲੇਸ਼ਾਹ ਜੀ, ਵਾਲਾਂ ਨੂੰ ਤੇਲ ਤੇ ਲਾ ਲੈਣਾ ਸੀ।
ਜੀ। ਜੀ।
ਮੈਂ ਕਿਹਾ, ਤੇਲ ਲਾਉਣ ਦੀ ਕੀ ਲੋੜ ਹੈ, ਮੈਂ ਆਪ ਗਰੀਸ ਖਲੋਤਾ ਵਾਂ।
ਯਾਨੀ ਉਹ ਇੰਨਾ ਲਾਫਟਰ ਆਇਆ, ਉਹ ਚੀਜ਼ਾਂ ਉਹ ਯਾਦ ਰਹਿ ਜਾਂਦੀਆਂ।
ਸੋ ਜੀ ਜੀ
ਜਿੱਥੋਂ ਕੋਈ ਕਾਮੇਡੀ ਮਿਲਦੀ ਹੈ ਨਾ, ਕੋਈ ਗੱਲ, ਮੈਂ ਹੁਣ 2-3 ਦਿਨ ਪਹਿਲੇ ਦੀ ਗੱਲ ਹੈ, ਉਹ ਲੋਕੀ ਫੋਟੋ ਖਿਚਾਉਂਦੇ ਨੇ, ਪਿਆਰ ਕਰਦੇ ਨੇ।
ਜੀ ਜੀ
ਇੱਕ 5-7 ਜਣੇ ਨਾ ਫੋਟੋ ਖਿਚਾਉਣ ਲੱਗ ਪਏ, ਤੇ ਜਿਹੜਾ ਫੋਟੋ ਖਿੱਚ ਰਿਹਾ ਉਹਨਾਂ ਨਾਲ ਸੀ, ਫੋਟੋ ਖਿੱਚਣ ਦੇ ਉਹ ਨਾਲ ਦੇਖ ਰਿਹਾ ਇੱਧਰ ਉੱਧਰ ਕੋਈ ਹੋਵੇ ਤੇ ਮੈਂ ਵੀ ਨਾਲ ਖਿਚਾ ਲਾਂ ਫੋਟੋ ਤੇ ਵੀ ਕੋਈ ਹੋਰ ਖਿੱਚ ਲੇ।
ਜੀ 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 ਬਿਲਕੁਲ
ਜਦੋਂ ਇੱਧਰ ਉੱਧਰ ਦੇਖਿਆ, ਉਹ ਮੈਂ ਛੱਡੋ ਭਾਜੀ, ਲਿਆਓ ਮੈਂ ਖਿੱਚਾਂ, ਤੁਸੀਂ ਆਓ ਉੱਧਰ। ਉਹ ਨਹੀਂ, ਤੁਹਾਡਾ ਤੇ ਖਿਚਾਣੀ ਹੈ।
ਜੀ ਜੀ
ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ। ਬਾਕੀ ਇਹ ਹੈ ਵੀ ਕਾਮੇਡੀ ਹਰ ਜਗ੍ਹਾ ਤੋਂ ਲੱਭਦੀ ਹੈ।
ਜੀ
ਤੁਸੀਂ ਘਰ 'ਚ ਅਸੀਂ ਕਿਸੇ ਲਈ ਬੈਠੇ ਹੁੰਦੇ ਹਾਂ, ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਤੇ ਉਹਦਾ ਕਹਿੰਦੇ ਨਾ ਅਸਰ ਮਾਹੌਲ ਜਿਹੜਾ ਬਣਿਆ ਹੁੰਦਾ ਨਾ ਫੈਮਿਲੀ ਤੇ ਵੀ ਹੁੰਦਾ।
ਜੀ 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 ਜੀ
ਤੇ ਹੁਣ ਮੇਰਾ ਛੋਟਾ ਬੇਟਾ, ਉਹ ਛੋਟਾ ਹੈ ਜਦੋਂ, ਤੇ ਮੈਂ ਨਾ ਐਕਸਰਸਾਈਜ਼ ਯੋਗਾ ਕਰ ਰਿਹਾ ਹਾਂ, ਤੇ ਹੁਣ ਯੋਗਾ 'ਚ ਇੱਕ ਹੁੰਦਾ ਵੀ ਇੱਦਾਂ ਕਰਨਾ, ਉਹ ਮੈਂ 10 ਵਾਰੀ ਮੈਂ 1 2 3 4 5 10 ਕਰਕੇ ਨਾ ਫਿਰ ਮੈਂ ਇੱਦਾਂ ਕੀਤਾ, ਮੈਂ ਫਿਰ 1 2 3 4।
ਜੀ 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 ਜੀ
ਉਹ ਕਹਿੰਦਾ ਡੈਡੀ ਜੀ ਗਲਤ ਕਰ ਰਹੇ ਹੋ।
ਹੂੰ ਜੀ
ਮੈਂ ਗਲਤ ਕੀ ਕਰ ਰਿਹਾ? ਕਹਿੰਦੇ ਤੁਸੀਂ 1 2 3 ਫਿਰ ਐ ਕਰਦੇ ਨਾ, ਫਿਰ 10 9 8 7 ਇਹ ਕਰੋ ਤਾਂ ਸਹੀ ਹੋਏਗਾ।
ਜੀ। ਤੁਸੀਂ ਗੱਲ ਕੀਤੀ ਆਪਣੇ ਬੇਟੇ ਦੀ, ਮੈਂ ਇਸੇ ਗੱਲ ਤੇ ਆਉਣ ਵਾਲੀ ਸੀ ਕਿ ਪਰਿਵਾਰ ਦੇ ਵਿੱਚ ਕੌਣ-ਕੌਣ ਔਰ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਮਿਲ ਜਾਂਦਾ?
ਪਰਿਵਾਰ 'ਚ ਵੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਕਲਾਕਾਰ ਤਾਂ ਹੀ ਬਣਦਾ ਜੇ ਪਰਿਵਾਰ ਦਾ ਸਹਿਯੋਗ ਹੋਵੇ।
ਬਿਲਕੁਲ।
ਤੇ ਜਦੋਂ ਮੈਂ ਅਨਮੈਰਿਡ ਸੀ, ਮੇਰੇ ਮੰਮੀ ਡੈਡੀ ਦਾ ਸਹਿਯੋਗ ਸੀ ਤਾਂ ਮੈਂ ਅੱਗੇ ਵਧਿਆ।
ਜੀ ਜੀ ਜੀ
ਫਿਰ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਫਿਰ ਹੁੰਦਾ ਵੀ ਸ਼ਾਇਦ ਇਹ ਮੇਰਾ ਸ਼ੌਕ ਦੱਬ ਨਾ ਜਾਵੇ।
ਜੀ ਬਿਲਕੁਲ।
ਫਿਰ ਮਿਸਿਸ ਦਾ ਸਹਿਯੋਗ ਮਿਲਿਆ, ਫਿਰ ਮੈਂ ਅੱਗੇ ਵਧਿਆ।
ਜੀ ਜੀ
ਫਿਰ ਬੱਚੇ ਹੋ ਗਏ, ਬੱਚਿਆਂ ਦਾ ਸਹਿਯੋਗ ਨਾ ਮਿਲਦਾ ਫਿਰ ਮੈਂ ਅੱਗੇ ਨਹੀਂ ਸੀ ਹੋਣਾ।
ਜੀ
ਤੇ ਬੱਚਿਆਂ ਦਾ ਸਹਿਯੋਗ ਮਿਲਿਆ ਤੇ ਫਿਰ ਅੱਜ ਤੁਹਾਡੇ ਸਾਹਮਣੇ ਆ।
ਜੀ
ਔਰ ਫੈਮਿਲੀ 'ਚ ਇਸ ਵੇਲੇ ਮੇਰੀ ਇੱਕ ਵਹੁਟੀ ਹੈ, ਉਹ ਵੀ ਸੱਕੀ ਨਹੀਂ ਹੈਗੀ, ਧਰਮ ਦੀ ਬਣੀ, ਧਰਮ ਪਤਨੀ।
ਜੀ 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 ਧਰਮ ਪਤਨੀ ਜੀ
ਤੇ ਚਾਰ ਮੇਰੇ ਬੇਟੇ ਆ, ਤੇ ਦੋ ਬੇਟੇ ਇਸੇ ਲਾਈਨ 'ਚ ਹੀ ਨੇ।
ਜੀ ਜੀ
ਤੇ ਪਿੱਛੇ ਵੱਡੇ ਬੇਟੇ ਦਾ ਇੱਕ ਸੀਰੀਅਲ ਚੱਲਿਆ ਸੀ ਡੇਲੀ ਸੋਪ Doordarshan ਤੇ,
ਜੀ ਜੀ
ਫੌਜੀ ਚਾਚੇ ਦਾ ਪੀਜੀ, ਉਹ ਹਾਂ ਮੇਨ ਕਿਰਦਾਰ ਉਹ ਪੁਨੀਤ ਸਹਿਗਲ ਸਾਹਿਬ, ਕੇ ਕੇ ਜੀ।
ਜੀ ਹਾਂ, ਬਹੁਤ ਸੁਪਰ ਡੁਪਰ ਹਿੱਟ ਜਾ ਰਿਹਾ ਸਾਡਾ ਉਹ ਸੀਰੀਅਲ। ਜੀ ਜੀ
ਤੇ ਬੜਾ ਵਧੀਆ ਇੱਕ ਨਾ ਲੋਕਾਂ 'ਚ ਨਾ ਇੱਕ ਉਤਸ਼ਾਹ ਸੀ ਵੀ ਬੜੀ ਦੇਰ ਬਾਅਦ ਇਹੋ ਜਿਹਾ ਪਲੇ ਆਇਆ, ਤੇ ਲੋਕ ਉਹ ਰਿਪੀਟ ਵੀ ਹੋ ਰਿਹਾ, YouTube ਤੇ ਵੀ ਆ, ਲੋਕ ਬਾਰ-ਬਾਰ ਦੇਖਦੇ ਨੇ ਕਿਉਂਕਿ ਉਹਦਾ ਕਨਸੈਪਟ ਬਹੁਤ ਵਧੀਆ ਸੀ।
ਜੀ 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 ਜੀ
ਪੁਨੀਤ ਸਹਿਗਲ ਜਿਹੜੀ ਵੀ ਚੀਜ਼ ਬਣਾਉਂਦੇ ਨੇ ਨਾ, ਉਹਨੂੰ ਪੂਰਾ ਪਹਿਲੋਂ ਉਹਦਾ ਪੂਰਾ ਦੇਖਦੇ ਨੇ ਵੀ ਇਹ ਕਿੱਥੋਂ ਕਿੱਥੋਂ ਕਮੀ ਆ, ਕਮੀ ਨੂੰ ਦੂਰ ਕਰਕੇ ਫੇਰ ਲੋਕਾਂ ਸਾਹਮਣੇ ਪੇਸ਼ ਕਰਦੇ ਨੇ।
ਜੀ ਜੀ
ਅੱਜ ਤੱਕ ਜਿੰਨੇ ਵੀ ਉਹਨਾਂ ਦੇ ਇੱਥੇ ਸੀਰੀਅਲ ਹੋਏ ਨੇ ਨਾ, ਸਾਰੇ ਕਾਮਯਾਬ ਹੋਏ।
ਜੀ ਜੀ ਬਿਲਕੁਲ ਜੀ ਜੀ
ਲੋਕੀ ਇੰਤਜ਼ਾਰ ਕਰਦੇ ਨੇ ਪੁਨੀਤ ਸਹਿਗਲ ਦਾ ਕਿਹੜਾ ਆ ਰਿਹਾ। ਤੇ ਹੁਣ ਇਸ ਵੇਲੇ ਉਹ ਡਾਇਰੈਕਟਰ ਨੇ, ਜ਼ਿਆਦਾ ਬਿਜ਼ੀ ਨੇ, ਪਰ ਉਹਨਾਂ ਦੀ ਡਾਇਰੈਕਸ਼ਨ 'ਚ ਹੀ ਸਭ ਕੁਝ ਹੋ ਰਿਹਾ।
ਜੀ।
ਗੱਲ ਕੀਤੀ ਹੈ ਤੁਸੀਂ ਕਾਮੇਡੀ ਦੀ ਔਰ ਪਰਿਵਾਰਕ ਮਾਹੌਲ ਦੀ। ਪਰਿਵਾਰ ਦੇ ਵਿੱਚ ਫਿਰ ਕਾਮੇਡੀ ਵਾਲਾ ਮਾਹੌਲ ਬਣਿਆ ਰਹਿੰਦਾ ਹੈ ਕਿ ਕਦੀ-ਕਦੀ ਸੀਰੀਅਸ ਵੀ ਹੋ ਜਾਂਦੇ ਹੋ, ਨੋਕ ਝੋਕ ਵੀ ਹੋ ਜਾਂਦੀ ਹੈ?
ਨੋਕ ਝੋਕ ਚੋਂ ਕਾਮੇਡੀ ਲੱਭਦੀ ਹੈ।
ਜੀ, ਉਹ ਕਿੱਦਾਂ?
ਕਹਿਣ ਦਾ ਮਤਲਬ ਸੀਰੀਅਸ ਜਿਹੜਾ ਕਾਮੇਡੀ ਇੱਕ ਹੈ ਨਾ, ਸੀਰੀਅਸ ਸਬਜੈਕਟ ਹੈ, ਸੀਰੀਅਸ ਹੋ ਕੇ ਲਿਖਿਆ ਜਾਂਦਾ ਹੈ।
ਜੀ। ਜੀ।
ਉਸ ਤੋਂ ਬਾਅਦ ਜਦੋਂ ਮੈਂ ਸਕ੍ਰਿਪਟ ਲਿਖਦਾ ਨਾ, ਕਾਮੇਡੀ ਸਕਿੱਟ ਕੋਈ ਲਿਖਦਾ ਵਾਂ, ਮੈਂ ਆਪਣੇ ਪਰਿਵਾਰ 'ਚ ਸੁਣਾਉਣਾ ਵੀ ਇੱਥੇ ਪਾਸ ਹੋ ਜੇ ਤਾਂ ਹੀ ਮੈਂ ਅੱਗੇ ਪੇਸ਼ ਕਰਾਂ।
ਜੀ। ਜੀ। ਜੀ।
ਫਿਰ ਉੱਥੇ ਜਦੋਂ ਪਾਸ ਹੋ ਜਾਂਦੀ, ਫਿਰ ਮੈਂ ਸਟੇਜ ਤੇ ਪੇਸ਼ ਕਰਦਾ।
ਜੀ।
ਸਟੇਜ ਤੇ ਜਿਹੜੀ ਗੱਲ ਦਾ ਰਿਸਪੌਂਸ ਘੱਟ ਹੁੰਦਾ ਨਾ, ਥੋੜ੍ਹਾ ਜਿਹਾ ਲੋਕ ਥੋੜ੍ਹਾ ਘੱਟ ਹੱਸਦੇ ਨੇ, ਉਹ ਮੈਂ ਕੱਟ ਦੇਣਾ, ਉਹਦੀ ਜਗ੍ਹਾ ਤੇ ਹੋਰ ਪੰਚ ਪਾਉਂਦਾ, ਤਾਂ ਹੀ ਉਹ ਆਈਟਮ ਬਣਦੀ ਹੈ।
ਜੀ। ਜੀ। ਜੀ।
ਤੇ ਜੇ ਇਕੱਲਾ ਆਪਣੇ ਆਪ 'ਚ ਕੋਈ ਬੜੀ ਵਧੀਆ ਆਈਟਮ ਮੈਂ ਪੇਸ਼ ਕਰਾਂ, ਮੈਂ ਨਹੀਂ, ਲੋਕ ਜਿਹਨੂੰ ਪਸੰਦ ਕਰਨਗੇ, ਲੋਕਾਂ ਦੀ ਬਦੌਲਤ ਕਲਾਕਾਰ ਹੁੰਦੇ।
ਜੀ। ਜੀ, ਜਿਹਨੂੰ ਪਸੰਦ ਕਰਨਗੇ।
ਕਹਿੰਦੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ।
ਬਿਲਕੁਲ।
ਮੈਂ ਦਰਸ਼ਕਾਂ ਦਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਤੁਹਾਡੇ ਸਾਹਮਣੇ ਬੈਠਾ ਹਾਂ, Rubroo ਹੋ ਰਿਹਾ ਲੋਕਾਂ ਦੇ।
ਜੀ ਬਿਲਕੁਲ। ਬਿਲਕੁਲ।
ਉਹ ਮਾਲਕਾਂ ਨੂੰ ਦੱਸ ਦੇ ਤੂੰ, ਮਾਲਕਾਂ ਨੂੰ ਦੱਸ ਦੇ ਤੂੰ, ਬਾਹਰ ਬੂਹੇ ਉੱਤੇ ਆ ਗਏ ਨੇ ਪਰਾਹੁਣੇ।
ਉਹ ਸਾਡੀ ਤਾਂ ਫੁੱਲ ਤਿਆਰੀ।
ਐਹ ਐਹ ਐਹ, ਓਏ ਸਾਡੀ ਫੁੱਲ ਤਿਆਰੀ, ਤੁਸੀਂ ਦੱਸੋ ਕਦ ਫੇਰੇ ਨੇ ਕਰਾਉਣੇ? ਹੋ ਮਾਲਕਾਂ ਨੂੰ ਪੁੱਛ ਲੈ ਤੂੰ।
ਉਹ ਮਾਲਕਾਂ ਨੂੰ ਪੁੱਛ ਲੈ ਤੂੰ। ਤਾਜ਼ਾ ਠੰਡਾ ਵੇ, ਉਬਲਿਆ ਅੱਡਾ ਵੇ, ਮੱਛੀ ਪੇ ਕੰਡਾ ਆਵੇ, ਕੁਤਰਿਆ ਗੰਡਾ ਆਵੇ, ਤੁਸੀਂ ਬਹੁਤ ਤੇਜ਼ ਜਾਂਦਾ ਤੇ ਖਾਇਓ।
ਕੁੜੀ ਨੂੰ ਬੁਲਾਓ, ਛੱਟੋ ਚਾ।
ਉਹ ਠੰਡਾ।
ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹੜੀ ਕਾਮੇਡੀ ਹੈ ਉਹ ਸੀਰੀਅਸ ਹੋ ਕੇ ਲਿਖੀ ਜਾਂਦੀ ਹੈ, ਕਾਮੇਡੀ ਜਿਹੜੀ ਹੈ ਦੁਖਾਂਤ ਚੋਂ ਵੀ ਜਨਮ ਲੈਂਦੀ ਹੈ। ਕੋਈ ਇੱਦਾਂ ਦਾ ਇੰਸੀਡੈਂਟ ਜ਼ਿੰਦਗੀ ਦੇ ਵਿੱਚ ਹੋਇਆ ਹੋਵੇ ਕਿ ਸਟੇਜ ਸ਼ੋਅ ਕਰਨਾ ਆ ਤੇ ਜਾਂ ਤੁਸੀਂ ਕੋਈ ਬੜੇ ਉਦਾਸ ਪਲਾਂ ਦੇ ਵਿੱਚ ਹੋਵੋ ਤੇ ਤੁਹਾਡੇ ਲਈ ਇੱਦਾਂ ਦੀ ਇੱਕ ਚੁਣੌਤੀ ਹੋਵੇ, ਕੋਈ ਇੱਦਾਂ ਦੇ ਪਲ?
ਪਲ ਦੇਖੋ ਜਿਹੜੀ ਕਈ ਵਾਰੀ ਨਾ ਇੰਟਰਵਿਊ 'ਚ, ਜਿਵੇਂ ਹੁਣ ਤੁਸੀਂ ਪੁੱਛਿਆ ਨਾ ਕੁਐਸਚਨ, ਤੇ ਐਦਾਂ ਹੁਣ ਕਈ ਐਂਕਰ ਪੁੱਛ ਲੈਂਦੇ ਨੇ,
ਜੀ। ਜੀ।
ਤੇ ਕਈ ਵਾਰੀ ਉਹ 'ਚੋਂ ਵੀ ਕਾਮੇਡੀ ਨਿਕਲ ਆਉਂਦੀ।
ਜੀ।
ਕਹਿੰਦੇ ਜੀ ਮੈਂ ਤੁਹਾਡੀ ਇੰਟਰਵਿਊ ਵੇਖੀ ਸੀ ਐਤਕੀ, ਫੇਰ ਇੰਟਰਵਿਊ, ਫੇਰ ਤੁਸੀਂ ਉਹੀ ਗੱਲ ਸੁਣਾਈ ਸੀ।
ਜੀ।
ਮੈਂ ਕਿਹਾ ਜੋ ਸੱਚਾਈ ਸੀ ਤੇ ਉਹੀ ਸੁਣਾਉਣਾ, ਬਦਲ ਕੇ ਸੁਣਾਉਣੀ ਸੀ।
ਜੀ। ਜੀ।
ਉਹ ਪਲ ਜਿਹੜੇ ਨੇ ਨਾ, ਜਿਵੇਂ ਹੁਣ ਮੈਂ ਇੱਕ ਪ੍ਰੋਗਰਾਮ ਸੀ ਸਾਡਾ ਬਰਨਾਲੇ,
ਜੀ।
ਉੱਥੇ ਨਾ ਟਰਾਲੀਆਂ ਦੀ ਸਟੇਜ ਲੱਗੀ ਸੀ
ਜੀ।
ਤੇ ਹੰਸਰਾਜ ਹੰਸ ਉਹਨਾਂ ਦਾ ਗਰੁੱਪ ਸੀ ਤੇ ਮੈਂ ਉਹਨਾਂ ਨੂੰ ਪੇਸ਼ ਕਰਨਾ ਸੀ।
ਜੀ। ਜੀ।
ਉਦੋਂ ਮਾਈਕ ਹੁੰਦੇ ਸੀ ਲੀਡ ਵਾਲੇ, ਤੇ ਆਸ਼ਾ ਸ਼ਰਮਾ ਜੀ ਨਾ ਐਂਕਰਿੰਗ ਕਰ ਰਹੇ ਸੀ, ਉਹਨਾਂ ਮੈਨੂੰ ਅਨਾਉਂਸ ਕੀਤਾ, ਮੈਂ ਅੱਗੇ ਹੰਸਰਾਜ ਹੰਸ ਉਹਨਾਂ ਨੂੰ ਅਨਾਉਂਸ ਕਰਨਾ ਸੀ।
ਜੀ। ਜੀ। ਜੀ।
ਉਹ ਮਾਈਕ ਉਹਨਾਂ ਮੈਨੂੰ ਫੜਾ ਦਿੱਤਾ, ਮੇਰੇ ਕੋਲ ਮਾਈਕ ਸੀ
ਜੀ।
ਤੇ ਉਹ ਕਰੰਟ ਪੈ ਗਿਆ, ਤਾਰਾਂ ਨੰਗੀਆਂ, ਮੈਨੂੰ ਨਹੀਂ ਪਤਾ। ਹੁਣ ਜਦੋਂ ਮੈਂ ਸਟੇਜ ਤੇ ਜਦੋਂ ਵੀ ਐਂਟਰੀ ਕਰਦਾ ਹਾਂ ਨਾ, ਮੇਰੇ ਵੱਖਰੇ ਢੰਗ ਨਾਲ ਕਰਦਾ ਸਾਂ।
ਜੀ।
ਉਹ ਮੈਨੂੰ ਕਰੰਟ ਪਿਆ, ਲੋਕੀ ਸਮਝਣ ਸ਼ਾਇਦ ਕਾਮੇਡੀ ਹੈ।
ਜੀ।
ਜਦੋਂ ਟ੍ਰੈਜਡੀ ਵੀ ਹੁੰਦੀ ਹੋਵੇ ਨਾ ਕਲਾਕਾਰ ਨਾਲ, ਲੋਕੀ ਕਹਿੰਦੇ ਵਾਹ ਕਿਆ ਕਾਮੇਡੀ ਹੈ।
ਜੀ।
ਔਰ ਮੈਂ ਕਰੰਟ ਵਿੱਚ ਮੈਂ ਕਿਹਾ, ਉਧਰੋਂ ਮਿਊਜ਼ੀਸ਼ੀਅਨ ਟਿਕ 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 ਠਾ, ਮੈਂ ਕਿਹਾ ਟਿਕ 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 ਠਾ, ਲੋਕੀ ਕਹਿਣ, ਉਹ ਵੀ ਸਮਝਣ ਵੀ ਸ਼ਾਇਦ ਐਕਟਿੰਗ ਕਰ ਰਿਹਾ।
ਜੀ। ਜੀ।
ਉਹ ਫਿਰ ਜਦੋਂ ਮੈਂ ਡਿੱਗ ਪਿਆ ਨਾ, ਫਿਰ ਲੋਕਾਂ ਨੂੰ ਪਤਾ ਕਰੰਟ ਪੈ ਗਿਆ।
ਜੀ।
ਫਿਰ ਹਸਪੀਟਲ ਲੈ ਗਏ, ਤਲੀਆਂ ਚੱਸਣ, ਅੱਧਾ ਘੰਟਾ ਪ੍ਰੋਗਰਾਮ ਬੰਦ ਰਿਹਾ, ਇੰਜੈਕਸ਼ਨ ਵਗੈਰਾ। ਮੈਨੂੰ ਨਾ ਇੱਕ ਅੰਦਰੋਂ ਜਿਵੇਂ ਨਾ ਬਿਲਕੁਲ ਐਨਰਜੀ ਖਤਮ ਹੋ ਜਾਂਦੀ ਇਸ ਤਰ੍ਹਾਂ।
ਜੀ।
ਮੈਂ ਦੇਖ ਸਭ ਕੁਝ ਰਿਹਾ ਪਰ ਮੈਂ ਬੋਲਿਆ ਨਹੀਂ ਜਾ ਰਿਹਾ।
ਜੀ।
ਤੇ ਉਸ ਤੋਂ ਬਾਅਦ ਫਿਰ ਅੱਧੇ ਘੰਟੇ ਬਾਅਦ ਜਦੋਂ ਹੋਸ਼ ਆਇਆ, ਫਿਰ ਮੈਂ ਲੋਕਾਂ ਦਾ ਧੰਨਵਾਦ ਕੀਤਾ।
ਜੀ।
ਉਹ ਪਲ ਨਹੀਂ ਭੁੱਲਦੇ।
ਜੀ।
ਫਿਰ ਇੱਕ ਵਾਰੀ ਇਸ ਤਰ੍ਹਾਂ ਪ੍ਰੋਗਰਾਮ ਸੀ, ਮੇਰੇ ਮਦਰ ਉਦੋਂ ਬਹੁਤ ਜ਼ਿਆਦਾ ਸੀਰੀਅਸ ਸਨ ਤੇ ਸ਼ੋਅ ਬੁੱਕ ਹੋਇਆ ਸੀ, ਜਾਣਾ ਸੀ ਅੰਮ੍ਰਿਤਸਰ 'ਚ ਸ਼ੋਅ ਸੀ।
ਜੀ। ਜੀ।
ਤੇ ਹੁਣ ਨਾ ਮਨਾ ਵੀ ਨਹੀਂ ਕਰ ਸਕਦਾ, ਕੈਂਸਲ ਵੀ ਨਹੀਂ ਕਰ ਸਕਦੇ।
ਜੀ। ਜੀ।
ਕਲਾਕਾਰ ਵਾਸਤੇ ਇੱਕ ਬੜੀ ਵੱਡੀ ਚੁਣੌਤੀ, ਬੜੀ ਕਹਿੰਦੇ ਕਮੇਡੀਅਨ ਵਾਸਤੇ ਇੱਕ ਬੜਾ ਔਖਾ ਕੰਮ ਹੁੰਦਾ।
ਜੀ। ਜੀ। ਜੀ।
ਤੇ ਸਟੇਜ ਤੇ ਮੇਰਾ ਧਿਆਨ ਪਿੱਛੇ ਹੀ, ਪਤਾ ਨਹੀਂ ਕੀ ਹਾਲ ਹੋਏਗਾ, ਕਿਸ ਤਰ੍ਹਾਂ ਹੋਏਗਾ, ਦਿਲ ਨਾ ਕਰੇ ਪ੍ਰੋਗਰਾਮ ਕਰਨ ਤੇ, ਸੀਰੀਅਸ ਮਸਲਾ ਹੈ।
ਜੀ। ਜੀ।
ਤੇ ਪਰ ਹੁਣ ਕਮੇਡੀਅਨ ਦਾ ਕੰਮ ਹੈ ਵੀ ਉਹਨੇ ਲੋਕਾਂ ਨੂੰ ਹਸਾਉਣਾ ਹੈ।
ਬਿਲਕੁਲ।
ਜੇ ਆਪਣਾ ਮੂਡ ਸੀਰੀਅਸ ਹੋਏਗਾ ਤੇ ਲੋਕਾਂ ਨੇ ਹੱਸਣਾ।
ਜੀ, ਬਿਲਕੁਲ।
ਜਦੋਂ ਸਟੇਜ ਤੇ ਐਂਟਰੀ ਹੋਈ, ਥੋੜ੍ਹਾ ਮਨ ਕੌਨਫੀਡੈਂਸ ਲਿਆ ਕੇ ਉਸੇ ਤਰ੍ਹਾਂ ਹੀ ਮੂਡ ਕੀਤਾ, ਪ੍ਰੋਗਰਾਮ ਵਧੀਆ ਹੋਇਆ।
ਜੀ।
ਫਿਰ ਮੈਨੂੰ ਡਰ, ਉਹ ਕਹਿੰਦੇ ਜੀ ਇੱਕ ਐਂਟਰੀ ਹੋਰ ਹੋਣੀ ਹੈ।
ਜੀ।
ਫਿਰ ਮੇਰਾ ਧਿਆਨ ਉੱਥੇ ਸੀਰੀਅਸ ਬੜਾ। ਉਸ ਤੋਂ ਬਾਅਦ ਦੂਜੀ ਐਂਟਰੀ ਹੋਈ, ਫਿਰ ਉਸ ਤਰ੍ਹਾਂ ਹੀ ਮਾਹੌਲ ਬਣਿਆ।
ਜੀ।
ਤੇ ਕਹਿਣ ਦਾ ਮਤਲਬ ਵੀ ਉਹ ਚੀਜ਼ ਜਿਹੜੀ ਹੈ ਨਾ ਨਹੀਂ ਭੁੱਲਦੀ। ਦੂਜੇ ਦਿਨ ਉਹਨਾਂ ਡੈਥ ਹੋ ਗਈ।
ਜੀ।
ਉਹ
ਅਸੀਂ ਤੁਹਾਡੀ ਭਾਵਨਾ ਦੀ ਕਦਰ ਕਰਦੇ ਹਾਂ ਔਰ ਭਾਵੁਕ ਹੋ ਰਹੇ ਹੋ ਤੁਸੀਂ ਗੱਲ ਸੁਣਾਉਂਦੇ।
ਹੈਂ ਨਹੀਂ, ਪਤਾ ਕੀ ਹੈ, ਮਾਵਾਂ ਨਾਲ ਪਿਆਰ।
ਪਲ ਹੀ ਇਸ ਤਰ੍ਹਾਂ ਦੇ ਨੇ, ਬਿਲਕੁਲ ਅਸੀਂ ਸਮਝ ਸਕਦੇ ਹਾਂ।
ਮੈਂ ਜਦੋਂ ਆਉਣਾ ਨਾ ਘਰ ਆਉਣਾ,
ਜੀ।
ਕਹਿਣਾ ਕਿ ਕੈਸਾ ਪ੍ਰੋਗਰਾਮ ਹੋਇਆ, ਵਧੀਆ ਹੋਇਆ।
ਜੀ।
ਤੇ ਹੁਣ ਡੈਥ ਹੋ ਗਈ, ਹੁਣ ਕਿਹਨੇ ਪੁੱਛਣਾ।
ਮਾਂ ਇੱਕ ਇੱਦਾਂ ਦਾ ਸ਼ਬਦ ਹੈ, ਉਸ ਨੂੰ ਬਿਆਨ ਕਰਨਾ ਬਹੁਤ ਔਖਾ ਹੈ, ਅਸੀਂ ਮਹਿਸੂਸ ਕਰ ਸਕਦੇ ਹਾਂ।
ਮਾਵਾਂ ਮਾਵਾਂ ਹੀ ਹੁੰਦੀਆਂ, ਪਰ ਉਹ ਮੇਰੇ ਨਾਲ ਬੜੀ ਅਟੈਚਮੈਂਟ ਸੀ ਨਾ, ਤੇ ਕਿਉਂਕਿ ਜਦੋਂ ਵੀ ਕੋਈ ਗੱਲ ਹੋਣੀ ਮੇਰੇ ਨਾਲ ਹੀ ਉਹਨਾਂ ਸ਼ੇਅਰ ਕਰਨੀ, ਤੇ ਬੜਾ ਵਧੀਆ ਮਾਹੌਲ ਹੁੰਦਾ ਸੀ।
ਜੀ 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 ਜੀ। ਜੀ। ਜੀ।
ਕਿਉਂਕਿ ਮਾਮਾ ਜੀ, ਜਿਵੇਂ ਮੈਂ ਨਾਂ ਲਿਆ, ਉਹਨਾਂ ਦੀ ਭੈਣ ਸੀ ਨਾ, ਕਲਾਕਾਰਾਂ ਦੇ ਪਰਿਵਾਰ ਚੋਂ ਆਏ ਸੀ।
ਜੀ ਬਿਲਕੁਲ। ਜੀ ਜੀ
ਉਹ ਕਲਾ ਨਾਲ ਇੱਕ ਪਿਆਰ ਸੀ ਤੇ ਉਹਨਾਂ ਨੇ ਇਸ ਵੀ ਮੇਰਾ ਪੁੱਤਰ ਬਾਹਰ ਗਿਆ ਪ੍ਰੋਗਰਾਮ ਕਰਨ, ਕਿਹੋ ਜਿਹਾ ਆਇਆ, ਕਿਸ ਤਰ੍ਹਾਂ ਆਇਆ।
ਜੀ
ਔਰ ਉਹ ਮੈਨੂੰ ਇਕੱਲੇ ਨਹੀਂ ਕਿਤੇ ਜਾਣ ਦਿੰਦੇ। ਬੰਬਈ ਜਾਣਾ ਨਾ ਪੰਜਾਬ ਤੋਂ ਬਾਹਰ, ਨਹੀਂ ਇਕੱਲੇ ਨਹੀਂ ਜਾਣਾ, ਇੰਨੀ ਅਟੈਚਮੈਂਟ ਸੀ।
ਜੀ ਜੀ ਜੀ।
ਤੇ ਉਹ ਫਿਰ ਜਦੋਂ ਪਲ ਹੁੰਦੇ ਨਾ, ਤੁਸੀਂ ਉਹ ਕੁਐਸਚਨ ਇਹੋ ਜਿਹਾ ਕੀਤਾ ਨਾ, ਕੁਐਸਚਨ ਇਹੋ ਜਿਹਾ ਕੀਤਾ ਵੀ ਉਹ ਕੁਝ ਬਿਆਨ ਨਹੀਂ ਬੰਦਾ ਕਰ ਸਕਦਾ।
ਬਿਲਕੁਲ, ਇਹਨਾਂ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਬਿਲਕੁਲ ਜੀ ਜੀ ਬਿਲਕੁਲ, ਆਪਾਂ ਸਮਝ ਸਕਦੇ ਹਾਂ, ਅਸੀਂ ਸਮਝ ਸਕਦੇ ਹਾਂ ਇਸ ਗੱਲ ਨੂੰ। ਗੱਲ ਕਰਦੇ ਹਾਂ ਤੁਹਾਡੇ ਕਾਮੇਡੀ ਦੇ ਖੇਤਰ ਦੇ ਵਿੱਚ, ਜਿਸ ਤਰ੍ਹਾਂ ਅਸੀਂ ਗੱਲ ਕਰੀਏ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਸਾਡਾ ਅੰਮ੍ਰਿਤਸਰ, ਉੱਥੋਂ ਬਹੁਤ ਸਾਰੇ ਕਾਮੇਡੀਅਨ ਹੋਏ ਨੇ। ਚਾਹੇ ਅਸੀਂ ਕਪਿਲ ਸ਼ਰਮਾ ਦੀ ਗੱਲ ਕਰ ਲਈਏ, ਸੁਦੇਸ਼ ਲਹਿਰੀ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ। ਤੁਹਾਡੇ ਭਵਿੱਖ ਦੇ ਵਿੱਚ ਕੀ ਯੋਜਨਾਵਾਂ ਨੇ ਜਾਂ ਤੁਹਾਡੀਆਂ ਆਈਆਂ ਜਿਹੜੀਆਂ ਕੁਝ ਫਿਲਮਾਂ ਨੇ ਜਾਂ ਆਉਣ ਵਾਲੀਆਂ ਕਿਹੜੀਆਂ ਨੇ, ਉਹਨਾਂ ਬਾਰੇ ਜਾਣਦੇ।
ਹਾਂ, ਮੇਰੀਆਂ ਅੱਗੇ ਕਾਫੀ ਫਿਲਮਾਂ ਆਈਆਂ।
ਜੀ।
ਕਹਿਣ ਦਾ ਮਤਲਬ ਵੀ ਜਿਹੋ ਜਿਹਾ ਕਨਸੈਪਟ ਹੋਵੇ, ਕਰੈਕਟਰ ਮਿਲੇ, ਉਹਨੂੰ ਬਾਖੂਬੀ ਢੰਗ ਨਾਲ ਨਿਭਾਉਣਾ ਚਾਹੀਦਾ।
ਜੀ
ਤੇ ਉਹ ਸਾਡੇ ਵਿਕਾਸ ਬੱਤਰਾ ਨੇ, ਡਾਇਰੈਕਟਰ ਵੀ ਨੇ, ਵਿੱਚ ਐਕਟਰ ਵੀ ਨੇ, ਔਰ ਚਿਰਾਗ ਨਾਗਪਾਲ, ਉਹਨਾਂ ਦਾ ਕਨਸੈਪਟ ਹੈ।
ਜੀ ਜੀ ਜੀ। ਜੀ
ਉਹ ਸਪੈਸ਼ਲ ਮੈਨੂੰ ਲੱਭਦਿਆਂ 2-3 ਮਹੀਨੇ ਹੋ ਗਏ।
ਜੀ।
ਫਿਰ ਮੈਨੂੰ ਕਹਿੰਦੇ ਵੀ ਮੈਂ ਕਰਾਉਣਾ ਹੀ ਉਹਨਾਂ ਕੋਲ ਕਰੈਕਟਰ ਹੈ, ਕਿਉਂਕਿ ਲਿਖਿਆ ਉਹਦੇ ਵਾਸਤੇ ਹੁੰਦਾ।
ਜੀ।
ਫਿਰ ਜਦੋਂ ਕੋਈ ਰਾਈਟਰ ਹੁੰਦਾ ਨਾ, ਉਹ ਸੋਚਦਾ ਵੀ ਯਾਰ ਇਹ ਕਰੈਕਟਰ ਕਿਹਨੂੰ ਜਚੇਗਾ, ਉਹ ਫਿਰ ਸੋਚ ਲੈਂਦਾ।
ਜੀ।
ਫਿਰ ਉਹ ਐਕਟਰ ਅਗਰ ਅੱਛੇ ਢੰਗ ਨਾਲ ਨਿਭਾਏ ਤੇ ਉਹ ਸੋਨੇ ਤੇ ਸੁਹਾਗਾ ਹੁੰਦਾ।
ਜੀ। ਜੀ।
ਤੇ ਇਹ ਚੀਜ਼ਾਂ ਜਿਹੜੀਆਂ ਬੜੀਆਂ ਕਾਊਂਟ ਕਰਦੀਆਂ। ਇੱਕ ਮੇਰੀ ਫਿਲਮ ਹੈ ਰੀਅਲ ਕੋਸਟ, ਹਿੰਦੀ ਦੀ ਫਿਲਮ, ਉਹ ਵੀ ਡਾਇਰੈਕਟਰ ਮੈਨੂੰ ਕਹਿੰਦਾ ਵੀ ਸਾਡੇ ਸੋਹਲ ਸਾਹਿਬ ਨੇ ਉੱਥੇ ਡਾਇਰੈਕਸ਼ਨ 'ਚ ਕਾਫੀ ਮਾਹਰ ਨੇ, ਰਾਈਟਰ ਵੀ ਨੇ, ਕਹਿੰਦੇ ਭਾਜੀ ਮੈਂ ਤੁਹਾਨੂੰ ਮੁੱਖ ਰੱਖ ਕੇ ਨਾ ਸਕ੍ਰਿਪਟ ਲਿਖੀ ਹੈ।
ਜੀ ਜੀ। ਜੀ ਜੀ।
ਮੈਂ ਠੀਕ ਕਰਾਂ, ਕੰਮ ਜੋ ਕਰਨਾ ਹੈ, ਪ੍ਰੋਫੈਸ਼ਨ ਹੈ।
ਜੀ ਜੀ ਜੀ।
ਕਹਿੰਦੇ ਸੀਰੀਅਸ ਰੋਲ ਹੈ। ਮੈਂ ਕਮੇਡੀਅਨ ਹਾਂ।
ਜੀ।
ਕਹਿੰਦੇ ਹਿੰਦੀ ਫਿਲਮ ਹੈ, ਮੇਰਾ ਪੰਜਾਬੀ 'ਚ ਫਲੋ ਹੈ, ਪਰ ਮੈਂ ਚੈਲੰਜ ਕਬੂਲ ਕੀਤਾ।
ਜੀ। ਜੀ
ਉਹ ਚੈਲੰਜ ਹੀ ਚੇਂਜ ਕਰਦਾ ਬੰਦੇ ਨੂੰ।
ਜੀ ਬਿਲਕੁਲ।
ਤੇ ਮੈਂ ਫਿਲਮ ਕਰ ਲਈ ਸੀਰੀਅਸ ਰੋਲ, ਉਹ ਫਿਲਮ ਤੋਂ ਮੈਨੂੰ ਅਵਾਰਡ ਮਿਲਿਆ।
ਜੀ।
ਸ਼ਾਰਟ ਮੂਵੀ ਹੈ, ਉਹ 'ਚ ਮੈਂ ਰਿਟਾਇਰਡ ਕਰਨਲ ਦਾ ਰੋਲ ਕੀਤਾ।
ਜੀ ਜੀ।
ਔਰ ਪਰਮਾਤਮਾ ਵੱਲੋਂ ਵੀ ਕਿਰਪਾ ਹੋ ਜਾਂਦੀ ਜਦੋਂ ਸਾਰੇ ਟੀਮ ਇੱਕੋ ਜਿਹੀ ਹੋਵੇ ਨਾ, ਟੀਮ ਵਧੀਆ ਹੋਵੇ, ਸਾਰੇ ਦੀ ਸੋਚ ਇੱਕ ਹੋਵੇ, ਤੇ ਉਹ ਕਾਮਯਾਬੀ ਜ਼ਰੂਰ ਮਿਲਦੀ ਹੈ।
ਜੀ ਜੀ। ਜੀ।
ਤੇ ਇਸ ਕਰਕੇ ਉਹ ਫਿਲਮ ਮੈਂ ਸੋਚਦਾ ਸੀ ਮੈਂ ਕਮੇਡੀਅਨ ਹਾਂ, ਸੀਰੀਅਸ ਰੋਲ ਕਰ ਰਿਹਾ, ਸ਼ਾਇਦ ਲੋਕ ਪਸੰਦ ਕਰਨ ਕਿ ਨਾ ਕਰਨ, ਪਰ ਲੋਕਾਂ ਨੇ ਬਹੁਤ ਪਸੰਦ ਕੀਤਾ, ਕਿਉਂਕਿ ਲੋਕ ਉਹਨਾਂ ਦੀ ਪਾਰਖੂ ਨਜ਼ਰ ਹੈ।
ਜੀ ਜੀ।
ਉਹ ਕਲਾਕਾਰਾਂ ਨੂੰ ਵੀ ਤੇ ਕਲਾਕਾਰੀ ਨੂੰ ਵੀ ਪਿਆਰ ਕਰਦੇ ਨੇ।
ਜੀ ਜੀ। ਗੱਲ ਕੀਤੀ ਤੁਸੀਂ ਅਵਾਰਡ ਦੀ, ਗੱਲ ਕਰਦੇ ਹਾਂ ਤੁਹਾਡੇ ਮਾਨ ਸਨਮਾਨਾਂ ਦੀ, ਕਿੰਨੇ ਕੁ ਮਾਨ ਸਨਮਾਨ ਅੱਜ ਤੱਕ ਮਿਲ ਚੁੱਕੇ ਆ?
ਬਹੁਤ ਸਾਰੇ, ਬਹੁਤ ਅਵਾਰਡ ਮਿਲੇ ਨੇ।
ਜੀ।
ਰਾਜਪੁਰ ਅਵਾਰਡ, ਫਿਰ ਮੈਨੂੰ ਮਿਲਿਆ ਪੰਜਾਬੀ ਮਾਂ ਬੋਲੀ ਅਵਾਰਡ, ਉੱਥੇ ਵੀ ਸ਼ਾਇਦ ਤੁਸੀਂ ਸੀ, ਉਹ ਹਰਵਿੰਦਰ ਮੰਕੜ ਜੀ, ਜਸਵਿੰਦਰ ਕੌਰ ਸੋਹਲ ਸੋਹਲ ਮੈਡਮ, ਉਹ ਸਮਾਜ ਸੇਵਿਕਾ ਵੀ ਨੇ ਔਰ ਬੜਾ ਵਧੀਆ ਉਪਰਾਲਾ ਕੀਤਾ ਉਹਨਾਂ।
ਜੀ। ਮਾਂ ਬੋਲੀ ਅਵਾਰਡ, ਜੀ। ਜੀ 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 ਬਿਲਕੁਲ। ਜੀ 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 ਬਿਲਕੁਲ। ਜੀ।
ਪੰਜਾਬ ਦੇ ਜਿੰਨੇ ਵੀ ਨਾਮਵਰ ਕਲਾਕਾਰ ਸੀ, ਜਿਵੇਂ ਤੁਸੀਂ ਦੱਸਿਆ ਜਿਹੜੇ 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 ਫੀਲਡ ਵਿੱਚ ਸੀ, ਉਹਨਾਂ ਨੂੰ ਉਹ ਅਵਾਰਡ ਮਿਲਿਆ ਅੰਮ੍ਰਿਤਸਰ 'ਚ।
ਜੀ।
ਤੇ ਬਾਕੀ ਹੋਰ ਬੜੇ ਅਵਾਰਡ ਮਿਲੇ ਨੇ, ਪਰ ਸਭ ਤੋਂ ਵੱਡਾ ਅਵਾਰਡ ਹੈ ਲੋਕਾਂ ਦਾ ਪਿਆਰ।
ਜੀ।
ਜਿੱਥੇ ਜਾਓ ਬਹੁਤ ਮਾਣ ਮਿਲਦਾ ਹੈ, ਪਿਆਰ ਮਿਲਦਾ ਹੈ, ਸਤਿਕਾਰ ਮਿਲਦਾ ਹੈ, ਰਿਸਪੈਕਟ ਮਿਲਦੀ ਹੈ, ਲੋਕ ਬਹੁਤ ਪਿਆਰ ਕਰਦੇ ਨੇ।
ਗੱਲ ਕਰਦੇ ਹਾਂ, ਅੱਜ ਕੱਲ੍ਹ ਕਾਮੇਡੀ ਦੇ ਵਿੱਚ ਅਸ਼ਲੀਲਤਾ ਆ ਗਈ, ਕਿੱਥੋਂ ਤੱਕ ਜਾਇਜ਼ ਹੈ?
ਵਾਕਈ ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ।
ਜੀ।
ਜੇ ਕੁਐਸਚਨ ਤੁਸੀਂ ਨਾ ਨਾ ਕਰਦੇ ਤੇ ਫਿਰ ਮੈਂ ਤੁਹਾਨੂੰ ਆਪ ਹੀ ਕਹਿ ਦੇਣਾ ਉਹ ਕੁਐਸਚਨ ਕਰੋ।
ਜੀ। ਜੀ।
ਜਿਹੜੀ ਸੋਬਰ ਚੀਜ਼ ਹੈ ਨਾ, ਵਧੀਆ ਚੱਲਦੀ ਹੈ ਉਹ।
ਜੀ। ਜੀ।
ਹੁਣ ਮੇਰੀ ਕਾਮੇਡੀ ਕੈਸੀ ਐਕਸ਼ਨ ਕਾਮੇਡੀ ਹੈ ਔਰ ਮੈਂ ਸਟੇਜ ਤੇ ਜਾਂ ਟੀਵੀ ਜਦੋਂ ਲੈ ਮੈਂ ਆਉਂਦਾ ਜਾਂ ਲੋਕੀ ਪਹਿਲਾਂ ਹੀ ਹੱਸ ਪੈਂਦੇ ਨੇ, ਉਹਨਾਂ ਉਹ ਰੂਪ ਦੇਖਿਆ ਵੀ ਜੇ ਗੱਲ ਤੋਂ ਨਹੀਂ ਹਾਸਾ ਤੇ ਐਕਸ਼ਨ ਤੋਂ ਹਾਸਾ ਆ ਜਾਏਗਾ।
ਜੀ। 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 ਜੀ।
ਜਿਹੜੀ ਸੋਬਰ ਕਾਮੇਡੀ, ਸਦਾਬਹਾਰ ਕਾਮੇਡੀ ਉਹ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਾ ਇਕੱਠਾ ਪਰਿਵਾਰ ਵੇਖੇ, ਪਸੰਦ ਕਰੇ, ਉਹ ਕਮੇਡੀਅਨ ਹੈ, ਉਹ ਕਾਮੇਡੀ ਹੈ।
ਜੀ। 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 ਜੀ।
ਅੱਜ ਤੱਕ ਕਿਉਂ ਲੋਕ ਪਸੰਦ ਕਰਦੇ ਨੇ? ਕਿਉਂਕਿ ਮੈਂ ਪਰਿਵਾਰਿਕ ਕਾਮੇਡੀ ਕੀਤੀ ਹੈ।
ਜੀ ਬਿਲਕੁਲ ਬਿਲਕੁਲ।
ਔਰ ਕਹਿੰਦੇ ਨੇ ਵੀ ਕਾਮੇਡੀ 'ਚ ਅਸ਼ਲੀਲਤਾ ਨਹੀਂ ਹੋਣੀ ਚਾਹੀਦੀ ਤੇ ਕਿਸੇ ਧਰਮ 'ਚ ਕਾਮੇਡੀ ਨਹੀਂ ਹੋਣੀ ਚਾਹੀਦੀ।
ਬਿਲਕੁਲ। ਜੀ ਬਿਲਕੁਲ।
ਔਰ ਤੁਸੀਂ ਕਾਮੇਡੀ ਇੱਕ ਐਸੀ ਪੇਸ਼ ਕਰੋ ਜੋ ਤੁਹਾਡੇ ਪਰਿਵਾਰਿਕ ਆਪਣੇ ਮੈਂਬਰ ਸੁਣ ਸਕਣ, ਤਾਂ ਹੀ ਦੂਜੇ ਪਰਿਵਾਰ ਸੁਣਨਗੇ।
ਜੀ। ਜੀ। ਮੇਰੇ ਦਰਸ਼ਕਾਂ ਨੇ ਕਹਿਣਾ ਕਿ ਘੁੱਲੇਸ਼ਾਹ ਤੇ ਬਣ ਕੇ ਨਹੀਂ ਵਿਖਾਇਆ।
ਮੈਂ ਉਹੀ ਕਹਿਣਾ, ਮੈਂ ਕੋ ਬਣਾ, ਪੈਸੇ ਲਿਆਓ, ਪੈਸੇ ਲਿਆਓ।
ਪੈਸੇ ਵੀ ਅਸੀਂ ਲਿਆਵਾਂਗੇ।
ਨਹੀਂ ਨਹੀਂ, ਮੇਰਾ ਇੱਕ ਡਾਇਲੌਗ ਮਸ਼ਹੂਰ ਹੋਇਆ ਸੀ।
ਨਹੀਂ, ਢਾਬੇ ਤੇ। ਅੱਛਾ ਜੀ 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 ਜੀ।
ਇੱਕ ਫਿਲਮ ਆਈ ਸੀ, ਉਹ ਡਾਇਲੌਗ ਮਸ਼ਹੂਰ ਹੋਇਆ, ਜਿੱਥੇ ਜਾਓ ਨਾ ਕਹਿੰਦੇ ਪੈਸੇ ਲਿਆਓ। ਮੈਂ ਪੈਸੇ ਤੇ ਮੈਂ ਲੈਣੇ ਨੇ, ਤੁਸੀਂ ਕਾਹਦੇ? ਕਹਿੰਦੇ ਨਹੀਂ, ਤੁਹਾਡਾ ਡਾਇਲੌਗ ਸੀ।
ਹਾਂ, ਨਹੀਂ, ਪੈਸੇ ਹੋਣਗੇ ਤੇ ਫਿਰ ਅਸੀਂ ਢਾਬੇ ਤੇ ਵੀ ਜਾਵਾਂਗੇ ਨਾ, ਫਿਰ ਜਾ ਕੇ ਖਾਵਾਂਗੇ ਤੇ ਕੀ ਆਰਡਰ ਦੇਵਾਂਗੇ ਉੱਥੇ ਜਾ ਕੇ?
ਹਾਂ, ਉਹ ਕਈ ਵਾਰੀ ਇਸ ਤਰ੍ਹਾਂ ਇੱਥੋਂ ਵੀ ਆਈਟਮ ਬਣ ਜਾਂਦੀ ਹੈ।
ਜੀ ਬਿਲਕੁਲ,
ਮੈਂ ਅਗਲਾ ਗਿਆ ਉੱਥੇ
ਤਾਂ ਹੀ ਤਾਂ ਮੈਂ ਪੁੱਛਿਆ। ਜੀ।
ਇੱਕ ਢਾਬੇ ਰੈਸਟੋਰੈਂਟ 'ਚ ਚਲੇ ਗਏ ਤੇ ਉੱਥੇ ਨਾ ਮਾਹੌਲ ਹੀ ਇਹੋ ਜਿਹਾ ਬਣਿਆ, ਉਹਨੇ ਜਿਹੜਾ ਵੇਟਰ ਸੀ ਨਾ, ਉਹ ਵੀ ਕਮੇਡੀਅਨ, ਉੱਥੋਂ ਕਾਮੇਡੀ ਬਣ ਗਈ ਹੈ ਨਾ।
ਜੀ। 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 ਤਾਂ ਹੀ ਮੈਂ ਇਸ ਗੱਲ ਤੇ ਲੈ ਕੇ ਆਈ ਹਾਂ, ਨਹੀਂ ਤਾਂ ਮੇਰੇ ਦਰਸ਼ਕਾਂ ਨੇ ਮੈਨੂੰ ਉਲਾਮਾ ਦੇ ਦੇਣਾ ਕਿ ਘੁੱਲੇਸ਼ਾਹ ਹੋਣਾਂ ਨੂੰ ਬੁਲਾ ਕੇ ਤੇ ਘੁੱਲੇਸ਼ਾਹ ਤਾਂ ਬਣ ਕੇ ਨਹੀਂ ਵਿਖਾਇਆ।
ਹਾਂ, ਤੇ ਉਹ ਨਾ
ਜੀ।
ਨਹੀਂ, ਤੇ ਉਹਨੇ ਇੱਕ ਕਾਮੇਡੀ ਬਣੀ, ਕਹਿੰਦਾ ਉਹ ਏਦਾਂ ਸ਼ਕਲਾਂ ਤੇ ਰੱਬ ਦੇ ਬਣਾਈਆਂ ਬੜੀਆਂ ਖੂਬਸੂਰਤ ਹੁੰਦੀਆਂ, ਪਰ ਸੁਭਾਅ ਦੇ ਮੁਤਾਬਕ ਜੇ ਸ਼ਕਲ ਬਣ ਜਾਏ ਤਾਂ ਬਹੁਤ ਵਧੀਆ ਹਾਸਾ ਆਉਂਦਾ।
ਜੀ। ਜੀ ਬਿਲਕੁਲ। ਜੀ।
ਉਹ ਮੁੜ ਮੇਰੇ ਕੋਲ ਆਇਆ, ਕਹਿੰਦਾ ਹਾਂਜੀ ਸਾਹਿਬ ਜੀ। ਮੈਂ ਕਿਹਾ ਵੇਟਰ ਅੱਜ ਮੈਨੂੰ ਕੀ ਹੈ? ਕਹਿੰਦਾ ਮੈਨੂੰ ਕੀ ਪਤਾ ਤੈਨੂੰ ਕੀ ਹੈ। ਮੈਂ ਫੇਰ ਵੀ ਖਾਣ 'ਚ ਕੀ?
ਜੀ।
ਕਹਿੰਦਾ ਸਭ ਕੁਝ ਹੈ।
ਜੀ।
ਮੈਂ ਫੇਰ ਵੀ ਕਹਿੰਦਾ ਆਲੂ ਗੋਭੀ, ਆਲੂ ਮੇਥੀ, ਆਲੂ ਗਾਜਰ, ਆਲੂ ਮੂੰਗਰੇ, ਆਲੂ ਫਲੀਆ, ਆਲੂ ਮੂਲੀਆਂ, ਆਲੂ ਬੜੀਆ, ਦਾਲ ਫਰਾਈ, ਦਾਲ ਤੜਾਈ, ਦਾਲ ਮੱਖਣੀ, ਮੂੰਗੀ ਸਾਬਤ, ਮਸਰ ਸਾਗ, ਮੋੜ ਸਾਬਤ, ਚਿੱਟੇ ਛੋਲੇ, ਕਾਲੇ ਛੋਲੇ, ਚਨਾ ਮਸਾਲਾ, ਰੋਂਗੀ ਰਾਜਮਾ, ਸ਼ਾਹੀ ਪਨੀਰ, ਕੜਾਈ ਪਨੀਰ, ਬਟਰ ਪਨੀਰ, ਬਟਰ ਪਨੀਰ, ਪਾਲਕ ਪਨੀਰ, ਚੀਜ਼ ਟਮਾਟਰ, ਚਿੱਲੀ ਚੀਜ਼, ਮਕਾਈ, ਮਲਾਈ ਕੋਫਤਾ, ਕੜੀ ਪਕੌੜਾ, ਟਿੰਡੇ ਭੜਥਾ, ਭਿੰਡੀ ਤੋਰੀ, ਘੀਆ ਤੋਰੀ, ਘੀਆ ਕੱਦੂ, ਹਲਵਾ ਕੱਦੂ, ਚਪੜ ਕੱਦੂ, ਖੁੰਬੜ ਸਾਗ, ਕੀ ਕਹੋਗੇ?
ਜੀ।
ਜੀ।
ਮੈਂ ਕਿਹਾ ਤੂੰ ਏਦਾਂ ਕਰ, ਇੱਕ ਆਲੂ ਮਟਰ ਲੈ ਆ, ਇੱਕ ਦਾਲ ਲੈ ਆ।
ਜੀ।
ਕਹਿੰਦਾ ਰੋਟੀ ਖਾਓਗੇ ਕਿ ਨਾਨ?
ਜੀ।
ਮੈਂ ਸੋਚਿਆ, ਮੈਂ 50-50 ਲਾਇਆ।
ਜੀ।
ਅੱਛਾ ਹੈ, 50 ਰੋਟੀਆਂ 50 ਨਾਨ।
ਜੀ।
ਮੈਂ ਨਹੀਂ, 50-50, ਅੱਧੇ ਰੋਟੀ ਅੱਧੇ ਨਾਨ।
ਆਦਿ।
ਯਾਨੀ ਕਈ ਚੀਜ਼ਾਂ ਐਸੀਆਂ ਹੁੰਦੀਆਂ ਜਿੱਥੋਂ ਸਾਡੀ ਉਹ ਆਈਟਮ ਬਣ ਜਾਂਦੀ ਹੈ ਤੇ ਉਹਨੂੰ ਥੋੜ੍ਹਾ ਜਿਹਾ ਆਬਜ਼ਰਵ ਕਰਨਾ ਪੈਂਦਾ ਹੈ।
ਜੀ।
ਆਬਜ਼ਰਵ ਕਰਨ ਤੋਂ ਬਾਅਦ ਉਹਨੂੰ ਥੋੜ੍ਹੀ ਪ੍ਰੈਕਟਿਸ, ਥੋੜ੍ਹਾ ਮਾਹੌਲ, ਥੋੜ੍ਹੇ ਆਪਣੇ ਪੰਚਿਸ ਪਾਉਣੇ ਪੈਂਦੇ ਨੇ ਤੇ ਉੱਥੋਂ ਆਈਟਮ ਬਣ ਜਾਂਦੀ ਸਾਡੀ।
ਜੀ। ਜੀ। ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ?
ਜਾਂਦੇ ਜਾਂਦੇ ਮੈਸੇਜ ਇਹ ਹੈ ਵੀ ਜ਼ਿੰਦਗੀ 'ਚ ਬਸ ਹੱਸੋ। ਕਹਿੰਦੇ ਨੇਕ ਨੀਅਤ, ਲਗਨ, ਮਿਹਨਤ ਨਾਲ ਜਿਹੜਾ ਬੰਦਾ ਕੰਮ ਕਰਦਾ ਹੈ, ਕਾਮਯਾਬ ਜ਼ਰੂਰ ਹੁੰਦਾ ਹੈ।
ਜੀ। ਜੀ।
ਤੇ ਕਾਮਯਾਬ ਬੰਦਾ ਖੁਸ਼ ਰਵੇ ਨਾ ਰਵੇ, ਖੁਸ਼ ਰਹਿਣ ਵਾਲਾ ਬੰਦਾ ਹਮੇਸ਼ਾ ਕਾਮਯਾਬ ਰਹਿੰਦਾ ਹੈ।
ਜੀ।
ਇਸ ਵਾਸਤੇ ਜ਼ਿੰਦਗੀ 'ਚ ਹਮੇਸ਼ਾ ਖੁਸ਼ ਰਹੋ, ਕਦੀ ਉਦਾਸ ਨਹੀਂ ਹੋਣਾ ਚਾਹੀਦਾ। ਉਦਾਸ ਹੋਣ ਨਾਲ ਕੱਲ੍ਹ ਦੀ ਮੁਸ਼ਕਲ ਦੂਰ ਨਹੀਂ ਹੁੰਦੀ, ਸਗੋਂ ਅੱਜ ਦਾ ਸਕੂਨ ਵੀ ਚਲਾ ਜਾਂਦਾ ਹੈ। ਇਸ ਵਾਸਤੇ ਅੱਜ ਨੂੰ ਇੰਜੋਏ ਕਰੋ।
ਜੀ। ਜੀ।
छोटी सी जिंदगी है, पल किसने देखा है, इसलिए आज को एंजॉय करो, कल किसने देखा है।
ਜੀ, ਬਹੁਤ ਖੂਬ। ਔਰ
ਕਹਿਣ ਦਾ ਮਤਲਬ ਜ਼ਿੰਦਗੀ 'ਚ ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ। किसी को चाह लो तो चाहत बन जाती है, अपना बना लो तो आदत बन जाती है। मैंने जान लिया है कि दिल में रहता है खुदा, लोगों को हंसा लो तो इबादत बन जाती है।
ਜੀ, ਬਹੁਤ ਖੂਬ, ਬਹੁਤ ਖੂਬ।
ਕਿਸੇ ਨੂੰ ਖੁੱਲ੍ਹ ਕੇ ਹਸਾਉਣਾ ਇਸ ਤੋਂ ਵੱਡੀ ਇਬਾਦਤ ਨਹੀਂ, ਕਿਸੇ ਦਾ ਦਿਲ ਦੁਖਾਣਾ ਦੋਸਤੋ ਇਹ ਮੇਰੀ ਆਦਤ।
ਜੀ, ਦਿਲ ਦੁਖਾਣਾ ਇਹ ਮੇਰੀ ਆਦਤ ਨਹੀਂ। ਬਹੁਤ ਖੂਬ, ਬਹੁਤ ਖੂਬ।
राहत भी अपनों से मिलती है, चाहत भी अपनों से मिलती है।
ਚਾਹਤ ਵੀ ਅਪਨੋਂ ਸੇ ਮਿਲਤੀ ਹੈ,
अपनों से दूरी मत बनाना, क्योंकि मुस्कुराहट भी अपनों से मिलती है।
ਵੀ ਅਪਨੋਂ ਸੇ ਮਿਲਤੀ ਹੈ। ਬਹੁਤ ਖੂਬ।
हंसी की राह पे चला करो, खुशियों की महक लिया करो, प्यार से दिलों को छुआ करो। जब कभी गम नजर आए इस दोस्त को याद किया करो, इस दोस्त को याद किया करो। Thank you very much.
ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਸੀਂ ਸਾਡੇ ਪ੍ਰੋਗਰਾਮ ਨੂੰ ਅੱਜ ਹਾਸਿਆਂ ਨਾਲ ਭਰ ਦਿੱਤਾ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੱਸਦੇ ਵਸਦੇ ਰਹੋ, ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ ਜੀ।
Thank you, thank you.